ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਵਾਹਿਗੁਰੂ ਦੀ ਦਇਆ ਦੇ ਨਾਲ ਕੰਮ ਬਹੁਤ ਵਧੀਆ ਚੱਲ ਰਿਹਾ ਸਾਰਿਆਂ ਦੇ। ਤੇ ਇਸ ਸਮੇਂ ਮਾਰਨਿੰਗ ਟਾਈਮ ਅੱਜ ਪਹਿਲੀ ਜੁਲਾਈ ਕਹਿ ਸਕਦੇ ਆਪਾਂ, ਤੇ ਪਰਸੋਂ ਨੂੰ ਸਾਡੀ ਫਲਾਈਟ ਵੀ ਹੈਗੀ ਆ ਤੇ ਉਹਦੀਆਂ ਵੀ ਤਿਆਰੀਆਂ ਜੀਆਂ ਕਰਨੀਆਂ। ਹਾਲ ਕੁਛ ਨਹੀਂ ਕੀਤਾ ਵਾ, ਅੱਜ ਦੇਖਦੇ ਹਾਂ ਪੈਕਿੰਗ ਵਗੈਰਾ ਵੀ ਕਰਾਂਗੇ। ਪਰ ਅੱਜ ਪੰਜਾਬ ਦੇ ਸਕੂਲ ਖੁੱਲ੍ਹਣੇ ਨੇ, ਜਿਹਦੇ ਸੰਬੰਧ ਦੇ ਵਿੱਚ ਸ਼ਾਇਦ ਹੁਣ ਇਹ ਵੀਡੀਓ ਉਹੀ ਬਣੂਗੀ। ਕਰਨ ਅੜਿਆ ਬੈਠਾ ਏ ਵੀ ਮੈਂ ਅੱਜ ਦੇ ਦਿਨ ਛੁੱਟੀ ਕਰਾ ਲਓ। ਵੀ ਕਿਉਂ ਕਰਾ ਲਓ ਛੁੱਟੀ ਅੱਜ ਦੇ ਦਿਨ? ਵੀ ਅੱਜ ਤਾਂ ਸਕੂਲ ਦੇ ਵਿੱਚ ਸਫਾਈ ਹੋਣੀ ਹੈ, ਇਹ ਹੋਣਾ, ਉਹ ਹੋਣਾ, ਅਮਕਾ ਢਿਮਕਾ। ਸੁਖਵੀਰ ਆਈ ਮੇਰੇ ਕੋਲ ਦੋ ਕੁ ਵਾਰ ਆ ਲਈਆਂ ਵੀ ਦੇਖ ਲਓ, ਐਂ ਕਹਿੰਦਾ ਕਰਨ ਵੀਰ। ਉੱਧਰ ਕਰਨ ਵੀ ਨੂੰ ਨਾ ਮੈਂ ਕਹੀ ਜਾਂਦਾ ਨਹੀਂ ਤਿਆਰ ਕਰੋ ਉਹਨੂੰ। ਉੱਧਰ ਤਿਆਰੀ ਦੇ ਚੱਕਰ ਦੇ ਵਿੱਚ ਅੰਦਰ ਬੈਠੀਆਂ ਉਹਦੀਆਂ ਮਿੰਨਤਾਂ ਲੱਗੀਆਂ ਹੋਈਆਂ ਕਰਨ ਨੂੰ। ਮੈਂ ਜਾ ਕੇ ਹੁਣ ਫਿਰ ਤੁਹਾਨੂੰ ਪਤਾ ਵੀ ਥੋੜ੍ਹਾ ਜਿਹਾ ਕੁ ਜੁੰਡੇ ਸਾਹਿਬ ਹਿਲਾਉਣ ਦੇਣੇ ਫਿਰ ਉਹਦੇ, ਜਦੋਂ ਸੈੱਟ ਹੋ ਜਾਣੀ ਆ ਕਹਾਣੀ ਸਾਰੀ ਦੀ ਸਾਰੀ। ਪਰ ਇਹ ਹੁੰਦਾ ਵੀ ਆ ਜਦੋਂ ਹੁਣ ਮਹੀਨਾ ਡੇਢ ਮਹੀਨਾ ਗਏ ਨਹੀਂ ਹੈਗੇ ਸਕੂਲ ਦੇ ਵਿੱਚ ਤੇ ਬੱਚੇ, ਫਿਰ ਕਿਤੇ ਨਾ ਕਿਤੇ ਪੰਗਾ ਖੜਾ ਹੁੰਦਾ ਹੀ ਆ ਕੇ। ਤੇ ਇੱਕ ਗੱਲ ਹੈਗੀ ਹੈ, ਉਹ ਮੈਂ ਇੱਕ ਗਾਣਾ ਹੈ ਇੱਕ ਮੌਜਾਂ ਹੀ ਮੌਜਾਂ, ਉਹ ਗਾਣਾ ਜਿਹੜਾ ਹੈ ਉਹ ਗਾਣਾ ਮੇਰੇ ਦਿਮਾਗ ਦਿਮਾਗ 'ਚ ਆ ਰਿਹਾ। ਹੁਣ ਫੋਨ ਨੂੰ ਹੋਣਗੀਆਂ ਮੌਜਾਂ ਹੀ ਮੌਜਾਂ, ਸਾਈਕਲ ਬਚਣਗੇ ਮੌਜਾਂ ਹੀ ਮੌਜਾਂ, ਰੌਲਾ ਘਟੂਗਾ ਮੌਜਾਂ ਹੀ ਮੌਜਾਂ। ਉਹਦੇ ਬਾਅਦ ਵਿੱਚ ਜਿਹੜੀ ਸਾਡੀ ਜ਼ਬਾਨ ਥੱਕ ਜਾਂਦੀ ਸੀ ਬੁਲਾਉਂਦਿਆਂ ਨੂੰ ਵੀ ਰੋਟੀ ਖਾ ਲੈ ਮੌਜਾਂ ਹੀ ਮੌਜਾਂ, ਵੀ ਕਿੱਧਰ ਨੂੰ ਗਿਆ ਵਾ ਧੁੱਪ 'ਚ ਟੈਨਸ਼ਨ ਹੋਈ ਵੀ ਹੁੰਦੀ ਸੀ ਵੀ ਮੌਜਾਂ ਹੀ ਮੌਜਾਂ, ਉਹਦੀਆਂ ਵੀ ਮੌਜਾਂ ਹੀ ਮੌਜਾਂ। ਸਕੂਲ ਜਾਣਗੇ ਟਾਈਮ ਨਾਲ ਪੜ੍ਹਨਗੇ। ਇਹ ਖਾਸਾ ਖਾਸੀਆਂ ਗੱਲਾਂ ਦੇ ਵਿੱਚ ਮੌਜਾਂ ਹੀ ਮੌਜਾਂ ਹੋਣੀਆਂ। ਹੁਣ ਇਹਦੇ ਨਾਲ ਟਿਕ ਜਾਣਾ ਨਹੀਂ ਇੱਥੇ ਕਲੇਸ਼ਬਾਜੀ, ਕੋਈ ਨਾ ਕੋਈ ਪੰਗਾ ਖੜਾ, ਦਈ ਦਸ ਰੁਪਈਏ ਆਹ ਲੈ ਕੇ ਆਉਣਾ ਫਲਾਣਾ ਢਿਮਕਾ, ਉਹ ਸਾਰੀਆਂ ਟੈਨਸ਼ਨਾਂ ਦੂਰ, ਮੌਜਾਂ ਹੀ ਮੌਜਾਂ ਹੋਣਗੀਆਂ ਹੁਣ, ਮੌਜਾਂ ਹੀ ਮੌਜਾਂ। ਬੱਚੇ ਜਾ ਰਹੇ ਸਕੂਲ, ਪੜ੍ਹੂਗੇ ਲਿਖੂਗੇ, ਵੱਡੇ ਅਫਸਰ ਬਣਨਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਫਿਰ ਮਾਂ ਬਾਪ ਦੇ ਆਗਿਆਕਾਰੀ ਹੋਣਗੇ। ਤੇ ਹਾਏ ਰੱਬਾ।
ਹਾਏ ਰੱਬਾ ਕਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਵੀ ਅੱਜ ਕੱਲ੍ਹ ਵੀ ਦੀ ਫਸ ਗਈ ਗਰਾਰੀ।
ਹਾਂ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਰਹਿਣ ਦੋ, ਅੱਜ ਜਾਣ ਨੂੰ ਝਾੜੂ ਪੋਚਾ ਤਾਂ ਕਰਨ ਰਹੀ ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਘਰੇ ਕਰ ਦੂੰਗਾ।
ਇਹ ਨਾ ਜੀ ਇਹ ਲੱਗਿਆ ਵਾ ਕਰਨਵੀਰ ਦੋਹਾਂ ਜਣਿਆਂ ਨੂੰ ਅਹ, ਲਾਲਚ ਦੇਣ, ਲਾਲਚ ਦੇਣ, ਬਲੈਕਮੇਲ ਵੀ ਨਹੀਂ, ਇਮੋਸ਼ਨਲੀ ਬਲੈਕਮੇਲ ਵੀ ਕਰਨ ਲੱਗਿਆ ਵਾ।
ਹੂੰ ਬਲੈਕ ਬਲੈਕ ਮਿਲ ਜਾ ਇਮੋਸ਼ਨਲੀ।
ਕਹੀ ਜਾਂਦਾ ਨਾਲੇ ਕਹਿੰਦਾ ਮੈਂ ਝਾੜੂ ਪੋਚਾ ਕਰ ਦੂੰਗਾ, ਤੂੰ ਕਹੀ ਜਾਂਦਾ।
ਹਾਂ ਅੱਛਾ ਕਰ ਕਹਿੰਦਾ ਉੱਥੇ ਕਰਨ ਦੀ ਬਜਾਏ ਇੱਥੇ ਕਰ ਦੂੰਗਾ।
ਅਹ,
ਪ੍ਰੀਤ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਹੈ ਦਰ, ਮੈਂ ਇਹਨੂੰ ਖਿੱਚਦੀ ਤੇ ਵੀ ਤੂੰ ਐਂ ਕਰਦਾ ਐਂ ਕਰਦਾ, ਪਰ ਅੱਜ ਸਕੂਲ ਭੇਜਣ ਨੂੰ ਮੇਰਾ ਵੀ ਜੀ ਕਰਦਾ।
ਮੌਜਾਂ ਹੀ ਮੌਜਾਂ, ਅੱਜ ਸਕੂਲ ਜਾਵਾਂਗੇ, ਮੌਜਾਂ ਹੀ ਮੌਜਾਂ।
ਨਾ ਅੱਜ ਛੁੱਟੀ ਕਰਾਂਗੇ, ਮੌਜਾਂ ਹੀ ਮੌਜਾਂ।
ਨਹੀਂ ਨਹੀਂ, ਅੱਜ ਟੈਬ ਅੱਜ ਟੈਬ ਲੈਪਟਾਪ
ਇਹ ਕਾਹਦਾ ਯਾਰ, ਛੁੱਟੀ ਕਰਾ ਦੇ ਮੈਨੂੰ।
ਕਾਹਨੂੰ
ਮੋਬਾਈਲ ਨੂੰ ਛੁੱਟੀ ਮਿਲੂਗੀ, ਮੌਜਾਂ ਹੀ ਮੌਜਾਂ।
ਉਹ ਕਾਹਨੂੰ ਹੁਣ ਕਹੀਏ ਨਾ, ਕਹਿੰਦਾ ਕਹਿੰਦਾ ਮੈਂ ਸਾਰੀ ਦਿਹਾੜੀ ਫੋਨ ਨੂੰ ਹੱਥ ਨਹੀਂ ਲਾਉਂਦਾ, ਗੇਮ ਵੀ ਨਹੀਂ ਖੇਲੂੰਗਾ, ਕਹਿੰਦਾ ਮੈਨੂੰ ਸਕੂਲ ਨੂੰ ਨਾ ਭੇਜੋ।
ਮੈਂ ਕਿਹਾ ਮੈਂ ਨਹੀਂ ਜਾਣਾ ਭੇਜਣਾ ਜਾ ਕੇ ਸਕੂਲ ਤੋਂ ਜਾਵੇ ਨਾ।
ਸਾਰੀ ਛੁੱਟੀਆਂ ਤੇ ਛੱਡਿਆ ਨਹੀਂ ਸਾਲੇ ਨੂੰ, ਸਾਹ ਨਹੀਂ ਆਉਣ ਦਿੱਤਾ ਉਹਨੂੰ।
ਅੱਜ ਸੱਚੀ ਪਤਾ ਨਹੀਂ ਕਾਤੇ ਕਦੇ ਨਹੀਂ ਮੈਂ ਇਹਨੂੰ ਕਿਹਾ ਵੀ ਸਕੂਲ ਤਾਂ ਰਹਿ।
ਓਏ ਸਾਰੇ ਗੱਲਾਂ ਤੋਂ ਸਾਰੇ ਗੱਲਾਂ ਛੱਡੋ ਬੂਆ, ਮੈਂ ਸਕੂਲ, ਤੂੰ ਯੈਸ ਕਿ ਨੋ ਕਹਿਣਾ ਦੱਸ, ਮੈਂ ਸਕੂਲ ਜਾਵਾਂ
ਹਾਂ ਕਹੀਏ
ਕਹਿੰਦਾ
ਕਿ ਨੋ?
ਵੀਰ ਸਕੂਲ ਜਾਵੇ ਕਿ ਨਾ?
ਕਹਾਂ ਜੀ ਜਾਵੇ, ਉਹਨੂੰ ਸਮਝੇ ਨਹੀਂ ਸਕੂਲ ਕਿਆ ਹੁੰਦਾ।
ਦੱਸ ਛੇਤੀ।
ਕਹਿ
ਨਾ ਨਾ, ਜਦ ਉਹਨੇ ਤਾਂ ਦੇਖ
ਹਾਂ, ਕਿਉਂ ਨਹੀਂ ਪਤਾ ਆ? ਹੁਣ ਲੱਗ ਜਾਣਾ ਕਰਨ ਮੈਂ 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 ਵੀ ਜਾਣਾ।
ਸਕੂਲ ਜਾਵੇ ਵੀਰ ਜੀ,
ਜਾਂ ਵਰਦੀ ਪਾਉਣੀ ਇਹਨੇ ਜਦੋਂ ਦੇਖ ਲੈਣਾ ਵੀ ਚੱਲਿਆ ਹੈ,
ਹਾਂ,
ਸਕੂਲ ਵੀਰ ਜੀ ਜਾਵੇ ਕਿ ਨਹੀਂ ਜਾਵੇ?
ਜਾਵੇ ਬਸ ਗੱਲ ਖਤਮ ਹੈ, ਚਾਹੇ ਜੋ ਮਰਜ਼ੀ ਕਹੇ ਜਾਊਗਾ।
ਹੈ ਬੂਆ?
ਜਾਊਗਾ।
ਨਾ, ਝਾੜੂ ਪੋਚਾ ਉਰੀ ਕਰ ਦੂੰਗਾ ਚਾਹੇ, ਸਕੂਲ ਵਾਲੀ ਜਾਂਦਾ।
ਸਕੂਲ ਜਾਵੇ ਵੀਰ ਜੀ?
ਮਿੱਤਰਾ ਬਹੁਤ ਵੀਡੀਓ ਆਈਆਂ ਹੋਈਆਂ, ਮੈਂ ਵਿੱਕੀ ਨੇ ਲੱਤਾਂ ਤੇ ਫੜ ਲੈਣਾ, ਮੈਂ ਬਾਹਾਂ ਤੇ ਫੜਨਾ, ਘੜੀਸਾ ਪੈਂਦਾ ਜਾਊਗਾ।
ਹਾਂ ਹਾਂ,
ਨਹੀਂ, ਮਾਮਾ ਵੀ ਤਾਂ ਨਾਲ ਆ, ਜਾਣ ਨਹੀਂ ਦਿੰਦੀਆਂ ਪੁੱਤ
ਦੇਖ ਲਿਆ,
ਇਹਨੂੰ ਮੌਜਾਂ ਲੱਗ ਜਾਣੀਆਂ ਵੀ ਮੈਨੂੰ
ਤੈਨੂੰ।
ਹੈਂ
ਝੂਟੇ ਮਿਲਦੇ ਜਾਂਦੇ।
ਐ ਕਰਨਗੇ, ਇੱਕ ਬਾਂਹ ਇਹ ਫੜਨਗੇ, ਇੱਕ ਲੱਤ ਇਹ, ਇੱਕ ਬਾਂਹ ਆਪਾਂ, ਇੱਕ ਲੱਤ
ਇਹਦੇ ਕੱਪੜੇ ਪਏ ਜੀ ਲਿਆਉਂਦੇ ਵੀ ਆ ਲਓ,
ਪਾ
ਲਿਆ
ਹਾਂ
ਪਾਣਾ ਕਿਸੇ ਨੇ ਨਹੀਂ।
ਪਾਉਣੇ ਕਿਤੇ ਨਹੀਂ ਇਹਦਾ।
ਉਹ ਨਾ ਉਹ ਪਤਾ ਪ- ਪਹਿਲਾਂ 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 ਹੁੰਦਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਾਂ ਛੁੱਟੀਆਂ ਖਤਮ ਹੋਣੀਆਂ, ਜਵਾਕਾਂ ਨੇ ਜਿਨ੍ਹਾਂ ਨੇ ਨਹੀਂ ਜਾਣਾ ਹੈਗਾ, ਹੈਂ, ਉਹਨਾਂ ਨੇ ਟੀਚਰਾਂ ਨੇ ਫਿਰ ਭੇਜਣੇ ਜਿਹੜੇ ਸ- ਹੁਸ਼ਿਆਰ ਜਵਾਕ ਹੁੰਦੇ ਸਕੂਲ ਦੇ ਵੀ ਜਾਓ ਉਹਨੂੰ ਚੱਕ ਕੇ ਲਿਆਓ। ਫਿਰ ਇੱਕ ਨਹੀਂ ਲੱਤਾਂ ਬਾਹਾਂ ਤੇ ਚੱਕ ਕੇ ਲਿਜਾਂਦੇ ਹੁੰਦੇ ਤੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਉਹਨਾਂ ਨੂੰ ਪਤਾ ਹੈ ਗੱਲਾਂ ਦਾ।
ਨਹੀਂ ਪੁੱਛਣਾ। ਮੈਨੂੰ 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 ਖਿਆਲ ਹੈ ਜਦ ਅਸੀਂ ਪੜ੍ਹਦੇ ਤੇ ਤਕਰੀਬਨ ਮੈਂ ਕਿਹਾ ਚੌਥੀ ਕੁ ਦੇ ਵਿੱਚ ਹੋਣੇ ਆ, ਤੇ ਚੌਥੀ ਦੇ ਵਿੱਚ ਸਾਨੂੰ ਕਹਿੰਦੇ ਨਾ ਵੀ ਦੋ ਤਿੰਨ ਦਿਨ ਹੋ ਗਏ ਵੀ ਮੁੰਡਾ ਫਲਾਣੇ ਦਾ ਆਇਆ ਨਹੀਂ ਹੈਗਾ।
ਹਾਂ। ਹੂੰ।
ਹੁਣ ਤਾਂ ਚਲੋ ਮੈਸੇਜ ਲੱਗ ਜਾਂਦੇ, ਚਾਹੇ ਫੋਨ ਕਰ ਦਿੰਦੇ ਅਗਲੇ ਘਰ ਨੂੰ, ਜਦ ਕਿਹੜੇ ਫੋਨਾਂ ਦਾ ਜ਼ਮਾਨਾ ਹੁੰਦਾ ਤਾ, ਆਇਆ ਨਹੀਂ।
ਹਾਂ, ਜਦ ਜਦ ਫੋਨਾਂ ਦਾ।
ਮੇਰੇ ਵਰਗੇ ਨੂੰ ਉੱਠ ਕੇ ਕਹਿਣਾ, ਮੈਡਮ ਜੀ ਉੱਥੇ ਗੋਲੀਆਂ ਖੇਡਦਾ ਤਾ ਭੈਣ ਜੀ, ਭੈਣ ਜੀ ਕਹਿੰਦੇ ਹੁੰਦੇ ਜਦ, ਭੈਣ ਜੀ ਉੱਥੇ ਗੋਲੀਆਂ ਖੇਡਦਾ ਤੇ, ਅੱਛਾ ਉੱਥੇ ਖੇਡਦਾ ਗੋਲੀਆਂ, ਵੀ ਉੱਥੇ ਗੁੱਲੀ ਡੰਡਾ ਖੇਡਦਾ, ਗੋਲੀਆਂ ਖੇਡਦਾ, ਕੁਝ ਵੀ।
ਹਾਂ, ਗੁੱਲੀ ਡੰਡਾ ਖੇਡਦਾ ਤਾ ਜੀ।
ਚਲੋ ਮੁੰਡਿਓ ਇੱਕ ਨੇਤਰ ਤੂੰ ਚੱਲ ਉੱਠ, ਫਲਾਣਿਆ ਤੂੰ ਚੱਲ ਉੱਠ, ਟਿਮਕੇ ਤੂੰ ਉੱਠ, ਸਾਨੂੰ ਠਾਲ ਕੇ ਜਾ। ਉੱਦਾਂ ਹੀ ਜਿਹੇ ਜਿਹੇ ਜੀ ਹਾਲਤ 'ਚ ਹੈਗਾ ਕੋਈ ਚੱਕ ਕੇ ਲਿਆਓ ਉਹਨੂੰ।
ਪਟੇ ਹੋਏ ਕੱਚੇ, ਪਟੇ ਹੋਏ ਕੱਚੇ।
ਕਰ।
ਹਾਂ,
ਜੇ ਤੈਨੂੰ ਕੋਈ ਨਿਆਣਾ ਹੈ ਚੱਕਣ ਆ ਗਿਆ।
ਉੱਤੀ ਤਾਂ ਕਹਿ
ਹਾਂ ਫਿਰ ਫਿਰ ਕਰ ਅਸੀਂ
ਮਾਰ ਕੇ ਲਫੇੜਾ ਨਾ ਕੰਧ ਨਾ ਮਾਰਨਾ ਮੈਂ, ਦੇਖ ਲਿਓ।
ਨਾ ਐ।
ਇੱਧਰ ਸੁਣ ਕਰਨਾ। ਫਿਰ ਪਤਾ ਕਿਆ ਹੋਇਆ, ਫਿਰ ਅਸੀਂ ਜਦ ਤੁਰਨ ਲੱਗਣਾ, ਮੈਡਮ ਜੀ ਵੀ ਜਿੱਥੇ ਉਹ ਖੇਡਦਾ ਉੱਥੇ ਨੂੰ ਰਸਤੇ ਚਾਰ ਹੈ, ਅਸੀਂ ਘੱਟੋ ਘੱਟ ਪੰਜ ਮੁੰਡੇ ਚਾਹੀਦੇ ਆ ਜੀ।
ਹਾਂ, ਹਾਂ, ਸਾਰੀ ਕਲਾ ਆਪਣੇ ਦੋਸਤ ਇਕੱਠੇ ਕਰਕੇ।
ਸਾਰੇ ਦੋਸਤ ਇਕੱਠੇ ਕਰਕੇ ਤੁਰ ਪੈਣਾ, ਲੈ ਵੀ ਤੂੰ ਉੱਧਰ ਦੇ ਕੋਠੇ ਕੋ ਨਹੀਂ ਖੜ ਜਾਣਾ, ਉੱਥੇ ਨੂੰ ਤੂੰ ਉੱਥੇ ਖੜ ਜਾਣਾ, ਤੂੰ ਉੱਥੇ ਨੂੰ ਖੜ ਜਾਣਾ, ਠੀਕ ਹੈ ਨਾ। ਫਿਰ ਉੱਥੇ ਉੱਥੇ ਹੈਂ ਲਾ ਕੇ ਪਲਾਨ, ਫਿਰ ਇੱਕ ਜਣੇ ਨੇ ਬਣਨਾ ਵੀ ਚੱਲ ਤੈਨੂੰ ਮੈਡਮ ਨੇ ਬੁਲਾਇਆ, ਜੇ ਤਾਂ ਪਿਆਰ ਦਾ ਤੁਰ ਪਿਆ ਤਾਂ ਠੀਕ ਹੈ, ਜੇ ਉਹ ਨੱਠਣ ਲੱਗਿਆ, ਫਲਾਣਿਆ ਆ ਗਿਆ ਤੇਰੇ ਵੱਲੋਂ, ਟਿਮਕੇ ਆ ਗਿਆ ਤੇਰੇ ਵੱਲੋਂ, ਢਾਲ ਲਾ ਜਦੇ
ਅੱਜ ਪਤਾ ਕਰਨ ਨੇ ਕਿੰਨਾ ਵਧੀਆ ਕੰਮ ਕਰਾਉਣਾ।
ਫੜ ਕੇ ਇਹਨੂੰ ਆਲੇ ਦਾਲੇ ਤੇ ਬਾਹਾਂ ਤੇ ਫੜ ਕੇ ਘੜੀਸ ਕੇ ਲੈ ਕੇ ਜਾਣਾ ਸਕੂਲ ਦੇ ਵਿੱਚ। ਸੁਣੀ ਮੇਰੀ ਗੱਲ, ਅੱਗੇ ਮੈਡਮ ਨੇ ਕਹਿਣਾ ਆ ਜਾ ਪੁੱਤ ਤੂੰ ਆ ਜਾ, ਫਿਰ ਬੂਥਾ ਥੱਲੇ ਨੂੰ ਕਰਕੇ ਖੜ੍ਹ ਰਹਿਣਾ, ਹੁਣ ਤੂੰ ਇੱਥੇ ਬੈਠ ਜਾ। ਫਿਰ ਨਿਆਣੇ ਨੂੰ ਕਹਿਣਾ ਜਾਓ ਇਹਨਾਂ ਦੇ ਘਰ, ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਬੜਾ ਮਿਲ ਗਿਆ, ਦਾਦੀ ਮਿਲ ਗਈ, ਦਾਦਾ ਮਿਲ ਗਿਆ, ਮੰਮੀ ਮਿਲ ਗਈ, ਚਾਚਾ ਮਿਲ ਗਿਆ, ਪਾਪਾ ਮਿਲ ਗਿਆ, ਜਿਹੜਾ ਵੀ ਮਿਲ ਗਿਆ ਉਹਨੂੰ ਬੁਲਾ ਕੇ ਜਾਓ ਵੀ ਸਕੂਲ 'ਚ ਬੁਲਾਇਆ।
ਲੈ। ਹੂੰ।
ਫਿਰ ਉੱਥੇ ਆਉਂਦੀ ਸਾਰੇ, ਫਿਰ ਝੂਠੀ ਬਹਾਨੇ ਲਾਉਣੇ ਤੇਰੇ ਵਰਗੇ ਨੇ। ਉਹਦੇ ਉਹਦੇ ਕਹੀ ਜਾਣਾ ਕਿ ਮੰਨ ਲਾ ਜੇ ਕੋਈ ਚਾਚਾ ਚਲੇ ਜਾਵੇ ਤੂੰ ਤੈਨੂੰ ਚੱਕ ਕੇ ਲੈ ਕੇ ਗਏ ਆ, ਤੇਰਾ ਚਾਚਾ ਚਲੇ ਜਾਵੇ। ਇਹ ਤਾਂ ਜੀ ਸਾਨੂੰ ਕਹੀ ਜਾਂਦਾ ਜੀ ਬੁਖਾਰ ਚੜਿਆ ਹੋਇਆ, ਇਹ ਤਾਂ ਕਹੀ ਜਾਂਦਾ ਤੇ ਕੰਡਾ ਵੱਜਿਆ ਹੋਇਆ, ਇਹ ਤਾਂ ਕਹੀ ਜਾਂਦਾ ਮੈਨੂੰ ਲੈਟਰੀਆਂ ਲੱਗੇ ਟੱਟੀਆਂ ਲੱਗੀਆਂ ਹੋਈਆਂ
ਹਾਂ ਹਾਂ ਹਾਂ
ਵੀ ਇਹ ਇਹ ਸਾਨੂੰ ਐਂ ਕਹਿ ਕੇ ਰੁਕ ਜਾਂਦਾ ਜੀ ਘਰਾਂ। ਫਿਰ ਮੈਡਮ ਕਹਿੰਦੀ ਇਹਨੂੰ ਟੱਟੀਆਂ ਹੁਣ ਲੱਗੂਗੀਆਂ ਜੀ, ਹੁਣ ਤੁਸੀਂ ਘਰ ਨੂੰ ਜਾਓ, ਹੁਣ ਸਕੂਲ ਦਾ ਟਾਈਮ ਲਾ ਕੇ ਹੀ ਆਊਗਾ।
ਹਾਂ
ਫਿਰ ਉਹਦਾ ਹੱਥ ਵਾਲਾ ਹੁੰਦਾ, ਫਿਰ ਦੂਏ ਦਿਨ ਉਹ ਸਭ ਤੋਂ ਪਹਿਲਾਂ ਸਕੂਲ 'ਚ ਬੈਠਾ ਹੁੰਦਾ, ਉਹਨੂੰ ਪਨਿਸ਼ਮੈਂਟ ਲਾਦੀ ਸੀ ਵੀ ਸਾਰਾ ਸਕੂਲ ਆਉਣ ਤੋਂ ਪਹਿਲਾਂ ਤੂੰ ਚਾਹੀਦਾ ਇੱਥੇ ਅਗਲੇ ਚਾਰ ਦਿਨ।
ਹਾਂ ਹਾਂ।
ਹੁਣ ਮੈਂ ਮੈਡਮ ਨੂੰ ਕਰਦਾ ਫੋਨ ਵੀ ਚਾਰ ਕੁ ਮੁੰਡੇ ਭੇਜੋ ਜੀ, ਵੀ ਕਰਨ ਨੂੰ ਸਾਡੇ ਚੜਿਆ ਪਿਆ ਬੁਖਾਰ 'ਚ, ਪਹਿਲਾਂ ਬੁਖਾਰ ਚੈੱਕ ਕਰਨਗੇ ਆ ਕੇ।
ਹੁਣ ਚੁੱਪ ਕਰਨ ਚੱਕ।
ਫਿਰ ਚੱਕ ਕੇ ਲੈ ਕੇ ਜਾਣਗੇ।
ਚਲੋ ਠੀਕ ਆ ਠੀਕ ਆ, ਮੁੰਡੇ ਬੁਲਾਓ ਜਿਹੜੇ ਬੁਲਾਉਂਦੇ ਸਭ ਸ- ਸਕੂਲ ਮਾ ਆਪਣੀ ਕਲਾਸ ਤੋਂ ਹਾਈਟ ਬੜੀ ਮੇਰੀ ਹੁਆ।
ਹੁਣ ਮੈਨੂੰ ਪਤਾ ਆਈ ਲੈ ਲੈ ਜੇ
ਹਾਏ ਤੇਰੀ ਹਾਈਟ
ਬਦਮਾਸ਼ੀ ਕਰੂਗਾ, ਬਦਮਾਸ਼ੀ ਕਰੂਗਾ।
ਜੇ ਪੰਜ ਛੇ ਜਣੇ ਆ ਗਏ ਤੇਰੀ ਹਾਈਟ ਹੂਈਟ ਜਿਹਦਾ ਵਿੱਚੇ ਰਹਿ ਜਾਣੀ ਹੈ ਤੇਰੇ।
ਥੋੜੀ ਜਿਹੀ। ਹਾਂ, ਜਿਹੜੇ ਤੇਰੇ
ਦੇਖ ਲਿਓ।
ਦੇਖ ਲਿਓ ਕਿਆ ਉਹਨਾਂ ਨੇ ਬੜੇ ਸਕੂਲ ਵਾਲੇ ਮੁੰਡੇ ਭੇਜ ਦੇਣੇ ਆ।
ਤੇਰੀ ਫੇਰ ਕਿਆ ਕਰੂੰਗਾ
ਫੇਰ ਕਿਆ ਕਰੀਏ ਕਿ ਸਾਰੇ ਆੜੀਓ ਆ ਮੇਰੇ।
ਬੜੇ ਸਕੂਲ ਵਾਲੇ। ਹਾਂ
ਨਹੀਂ, ਐ ਦੱਸ ਵੀ ਵੀਰ ਸਕੂਲ ਜਾਵੇ ਕਿ ਨਾ ਜਾਵੇ?
ਮੈਂ ਫਿਰ? ਹਾਂ, ਕਹਿੰਦੀ ਜਾਵੇ, ਕਹਿੰਦੀ ਜਾਵੇ।
ਜਾਵੇ ਨਾ।
ਉਹ ਮੇਰੇ ਖਿਆਲ ਨਾਲ ਤਾਂ ਕੋਈ ਨਾ, ਅੱਜ ਰਹਿਣ ਦੋ।
ਹਾਂ।
ਉਹ ਤੁਸੀਂ ਕੱਪੜੇ ਪਾ ਦੇ ਦਿਮਾਗ ਨਾ
ਗੱਲ
ਪਤਾ
ਖਰਾਬ ਕਰੋ
ਸੁਣੋ
ਉਹ ਜੇ ਚੱਕਰ
ਫੜ।
ਮੇਰੀ ਤਾਂ ਗੱਲ ਸੁਣੋ, ਕਰਨੇ ਪਤਾ ਕਿੰਨਾ ਮਹਾਨ ਕੰਮ ਕਰਨਾ।
ਉਹ ਨਹੀਂ ਯਾਰ,
ਨਹੀਂ ਨਾਲੇ ਤੁਸੀਂ ਕਹਿੰਦੇ ਨਾ ਆਇਆ ਇਹ
ਨਾ ਤਾਂ ਯਾਰ ਕੱਪੜੇ ਨਹੀਂ ਪਾਏ ਮੈਂ ਸੂਟ ਪਾਏ।
ਨਾ ਆਇਆ, ਅਸੀਂ ਐ ਸੋਚਦੇ ਵੀ ਫੇਰ ਬਾਅਦ ਦੇਣਾ।
ਸੁਣੋ, ਕਰਨ ਨੇ ਅੱਜ ਪਤਾ ਕਿਆ ਕਰਾਉਣਾ? ਅੱਜ ਅਸੀਂ ਤੁਹਾਡੀ ਪੈਕਿੰਗ ਪੁਕਿੰਗ ਵੀ ਦੇਖਣੀ ਆ, ਕਰਨ ਨੇ ਸਾਡੀ ਹੈਲਪ ਕਰਾਉਣੀ ਆ।
ਹਾਂ, ਕੱਪੜੇ ਫੜਾਊਗਾ ਤੁਹਾਡੇ
ਝਾੜੂ ਪੋਚਾ ਮੈਂ
ਮਹਾਨ ਕੰਮ, ਪਤਾ ਨਹੀਂ ਕਿਹੜਾ ਮਾਂ, ਪਤਾ ਨਹੀਂ ਕਿਆ ਲੱਗਿਆ ਕਦੇ ਮੈਂ ਨਿਤਨੇਮੇ ਕਰੂੰਗਾ ਤੇ ਜਾ ਕੇ ਗੁਰੂ ਕੋ ਉੱਪਰ ਜਾ ਕੇ ਬਾਬਿਆਂ ਦੇ ਦਰਬਾਰ ਤੇ
ਕੱਢ ਕੇ, ਤੁਹਾਡੇ ਕੱਪੜੇ ਫੜਾਊਗਾ ਕੱਢ ਕੇ।
ਤੇ ਜੀ ਜਾਊਂਗਾ ਜੀ, ਉਹ ਵੀ ਜਾਊਂਗਾ ਜੀ ਮੈਂ।
ਤੁਸੀਂ ਮਹਾਨ ਕੰਮ।
ਪਾਪਾ ਜੀ ਪਲੀਜ਼
ਹਾਂ
ਕਿਆ ਪਲੀਜ਼
ਜਾਣਾ ਨਹੀਂ ਪਲੀਜ਼, ਕੱਲ ਪੱਕਾ ਚੱਲੂਗਾ।
ਵਾਈ ਰੀਜਨ ਕਾਤੋਂ ਜਾਣਾ ਚਾਹੀਦਾ?
ਝਾੜੂ ਪੋਚਾ ਹੀ ਕਰਾਉਣਾ ਸਕੂਲ ਮਾ, ਕਰਾਉਣਾ ਕਿਆ ਹੁਣ?
ਲੈ, ਹਾਂ, ਇਹ ਗੱਲ ਗਲਤ
ਇਹ ਨਹੀਂ ਹੁੰਦਾ ਹੁੰਦਾ।
ਮੈਂ ਦੱਸਾਂ
ਆ,
ਆ ਆ ਆ ਅੱਜ
ਪਹਿਲਾਂ।
ਗਲਤ ਆ।
ਅੱਜ ਸੁਣ ਮੇਰੀ ਗੱਲ, ਝਾੜੂ ਪੋਚਾ ਪੁੱਤ ਉਹ ਗੱਲਾਂ ਕੁਛ ਹੁੰਦੀਆਂ ਪਹਿਲਾਂ ਝਾੜੂ ਪੋਚੇ ਤਾਂ ਕਰਾਉਂਦੇ ਜਦ ਨਾ ਉੱਥੇ ਸੀਪਰ ਨਹੀਂ ਤੇ ਅੰਦਰ ਰੱਖਿਆ ਵੀ ਸੀਪਰ
ਹਾਂ,
ਹਾਂ, ਹੁਣ ਨਹੀਂ ਕਰਾਉਂਦੇ।
ਸਫਾਈ ਕਰਨੇ ਵਾਲੇ।
ਹੁਣ ਤਾਂ ਪਹਿਲੇ ਤੋਂ।
ਹੁਣ ਸਫਾਈ ਕਰਦੇ, ਕੱਲ੍ਹ ਸਫਾਈ ਹੋ ਗਈ ਸਾਰੇ ਸਕੂਲਾਂ ਦੀ ਸੰਡੇ ਵਾਲੇ ਦਿਨ।
ਹਾਂ
ਚੱਲ ਠੀਕ ਆ, ਅੱਜ ਮ-
ਸਾਰੇ ਸਕੂਲ ਭਗਵੰਤ ਮਾਨ ਨੇ ਪਹਿਲਾਂ ਹੀ ਆਰਡਰ ਕਰਤੇ ਤੇ ਵੀ ਇੱਕ ਦਿਨ ਪਹਿਲਾਂ ਬੱਚਿਆਂ ਦੇ ਸਕੂਲਾਂ ਵਿੱਚ ਸਾਰਿਆਂ ਦੀ ਸਫਾਈ ਚਾਹੀਦੀ ਆ। ਫਿਰ ਟੀਚਰ ਤਾਂ ਫਿਰ ਵੀ ਹਫ਼ਤੇ ਦੇ ਵਿੱਚ ਨੂੰ ਦੋ ਗੇੜੇ ਉੱਥੇ ਮਾਰ ਦਿੰਦੇ ਸਕੂਲਾਂ ਦੇ ਵਿੱਚ
ਹਾਂ,
ਟੀਚਰ ਤਾਂ ਆਉਂਦੇ ਨਹੀਂ ਪੁੱਤ, ਟੀਚਰਾਂ ਥੋੜਾ।
ਆਲਰੇਡੀ, ਉਹਨਾਂ ਨੂੰ ਛੁੱਟੀਆਂ ਨਹੀਂ ਸੀ ਹੈਗੀਆਂ।
ਚਲੋ ਕੋਈ ਨਾ, ਫਿਰ ਛੁੱਟੀ ਮਨਾ ਦੋ
ਮੈਂ
ਹਾਂ, ਉਹਤੇ ਬਾਅਦ ਵਿੱਚ ਤਾਂ ਇੱਥੇ ਜਾਣਾ ਜਾਂ ਸਕੂਲ 'ਚ ਵੜਨ ਲੱਗਣਾ ਨਾ ਮੱਥਾ ਟੇਕ ਕੇ ਬਣੀ ਜਾਂਦੀ
ਝਾੜੂ ਪੋਚੇ ਦੀ ਵੀ ਗੱਲ।
ਇਹਦਾ ਚੰਗਾ।
ਸਾਰੇ ਗੁੱਡ ਮਾਰਨਿੰਗ ਨਹੀਂ ਕਿਸੇ ਵੀ ਮੈਡਮ ਨੂੰ ਕਹਿਣਾ ਹੈਗਾ, ਤਾਂ ਸਤਿ ਸ੍ਰੀ
ਸਤਿ ਸ੍ਰੀ ਅਕਾਲ,
ਗੁੱਡ ਮਾਰਨਿੰਗ।
ਅਕਾਲ ਨਹੀਂ ਕਿਸੇ ਨੂੰ ਵੀ ਮੈਡਮ ਨੂੰ ਕਹਿਣਾ ਹੈਗਾ। ਸੁਣ ਇੱਧਰ, ਪੈਰੀਂ ਹੱਥ ਲਾਉਣੇ ਜਾ ਕੇ ਉਹਨਾਂ ਦੇ,
ਫਤਿਹ ਬੁਲਾਉਣੀ।
ਠੀਕ ਆ।
ਜਿੰਨੇ ਵੀ ਟੀਚਰ ਹੋਣਗੇ ਸਾਰਿਆਂ ਦੇ, ਕਿ ਪਾਪਾ ਨੇ ਕਹਿ ਕੇ ਭੇਜੇ ਜੀ ਪੈਰੀਂ ਹੱਥ ਲਾਉਣੇ ਆ।
ਬੁੱਬੂ ਆ ਜਾ। ਬੁੱਬੂ ਰਿਆ।
ਲੈ, ਇਹਦਾ ਧਿਆਨ ਹੀ ਨਹੀਂ ਇੱਧਰ, ਇਹਦਾ ਉਧਰ
ਹਾਂ, ਸਮਝ ਗਿਆ ਓਏ?
ਇਹ
ਬਿਜੀ ਸੀ।
ਸੋਹਣੇ ਖੜ ਜਾ ਖੜ ਜਾ ਖੜ ਜਾ, ਸੋਹਣੇ ਪਾਪਾ ਨੇ ਕਿਹਾ ਕਿਹਾ
ਜਾਣਾ ਨਹੀਂ ਚਾਹੁੰਦਾ।
ਹਾਂ,
ਕਿਆ ਕਿਹਾ?
ਕਿਆ ਕਿਹਾ?
ਸਾਰੇ ਟੀਚਰ ਨੇ ਪੈਰੀ ਹੱਥ ਲਾਣੇ।
ਹਾਂ, ਪਿਆਰ ਤੇ ਸਤਿਕਾਰ ਦੇ ਨਾਲ। ਫਿਰ ਉਹਨੂੰ ਜਦ ਤੂੰ ਇੰਨਾ ਸਾਰਾ ਕੁਝ ਕਰ ਲਿਆ, ਫਿਰ ਕਹੀ ਮੈਡਮ ਜੀ ਅੱਜ ਤਾਂ ਅਸੀਂ ਪੋਚੇ ਹੀ ਲਾਉਣੇ, ਮੈਂ ਘਰਾਂ ਜਾ ਕੇ ਲਾ ਲਵਾਂ ਪੋਚੇ, ਬਾਅਦ ਚ ਕਹੀਂ ਠੀਕ ਹੈ ਮੈਡਮ, ਠੀਕ ਹੈ ਨਾ?
ਆ ਜਾ ਬੁੱਬੂ।
ਹਾਂ, ਫਿਰ ਤੇ ਫਿਰ ਤੈਨੂੰ ਐ- ਤੈਨੂੰ ਐਕਟਿਵ ਕਰ ਦੇਣਾ ਉਹਨਾਂ ਨੇ ਜਦੇ।
ਉਹਨੇ ਕਹਿਣਾ ਕਿਹੜੇ ਪੋਚੇ ਲਾਉਣੇ ਦਾ ਕੰਮ, ਕਾਪੀਆਂ ਘੱਟ ਕੰਮ ਚੈੱਕ ਕਰਾ।
ਜਿਹੜੇ ਤੇਰੇ ਪੋਚੇ ਇੱਥੇ ਸ਼ੁਰੂ ਹੋ ਜਾਣੇ ਰੱਖ।
ਜਰੇ ਤੇਰਾ ਕਿੰਜਲ ਕਰ ਦੋ
ਜਾਂ ਤਾਂ ਸ਼ੀਤਲਾਂ ਤੇ ਪੋਚੇ ਲੱਗਣੇ ਆ
ਨਾ ਮੈਂ ਨਹੀਂ।
ਅਹ
ਜਾਂ ਗੱਲਾਂ ਤੇ ਲੱਗਣੇ ਆ।
ਉਹਨੇ ਕਹਿਣਾ ਕਿ ਤੂੰ ਹੀ ਲਾਉਂਦਾ, ਆ ਜਾ ਉਰੇ ਨੂੰ।
ਆ ਜਾ ਬੁੱਬੂ। ਰਹਿਣ ਦੋ, ਅਰੇ ਮੈਂ ਨਹੀਂ
ਉਹ ਬਣ
ਉਹ ਥੋੜਾ ਬਹਾਨੇ ਦਾ ਸੇਮ ਮੇਰੇ ਵਾਲੀ ਲਾਉਂਦਾ।
ਲਾਣਾ।
ਮੈਂ ਵੀ ਜੇ ਛੁੱਟੀਆਂ ਖਤਮ ਹੁੰਦੀਆਂ ਤੇ ਜੀ ਮੇਰੇ ਵੀ ਆਹੀ ਹਾਲਾਤ ਹੁੰਦੇ ਤੇ ਮੈਂ ਕਦੇ ਬੁਖਾਰ ਚੜਾ ਲੈਣਾ, ਕਦੇ ਕੋਈ ਸੱਟ ਖਾ ਲੈਣੀ।
ਤੇਰੇ ਬਹਾਨੇ ਦਾ ਹੋ
ਪਹਿਲੀ ਛੁੱਟੀ ਗੱਲ ਛੁੱਟੀਆਂ ਦੇ ਹੈ
ਆ ਇੰਨੇ ਨਹੀਂ ਤੇ ਹੁੰਦੇ, ਰਹਿਣ ਦੇ ਤੂੰ, ਬਸ ਕਰ, ਤੇਰੇ ਤਾਂ ਕੁਝ ਜ਼ਿਆਦਾ ਹੀ ਹੁੰਦੇ ਤੇ ਵਿਕੜੋ
ਕਿਹਦੇ ਕਿਹਦੇ ਤੂੰ ਕਾ ਦੇਖ
ਜਾਂ ਤੁਹਾਨੂੰ ਤਾਂ ਉਮਰ ਦਾ
ਇਹਦੇ
ਲਿਆ।
ਪਤਾ ਹੀ ਨਹੀਂ ਮੇਰੇ ਦਾ।
ਮੈਂ ਜਿਹੜੇ ਦੇ ਮੈਂ ਦੇਖੇ ਆ।
ਹਾਂ,
ਹਾਂ
ਉਹ ਉਹ ਜਦ ਕਿੱਥੇ ਪੜਦਾ ਤੇ ਇਹ
ਜਦ ਕਿੱਥੇ ਪੜ੍ਹਦਾ ਸਤਾਨਵੇਂ ਚ ਮੈਂ ਅੱਠਵੀਂ ਨੌਵੀਂ ਚ ਹੋਣਾ ਮੈਂ ਕਹਿੰਦਾ।
ਹਮ ਆ ਹਾਂ
ਦੋ ਹਜ਼ਾਰ ਇੱਕ ਚ ਪੜ੍ਹਾਈ ਛੱਡਤੀ ਸੀ ਮੈਂ, ਦੋ ਹਜ਼ਾਰ ਦੋ ਚ ਪਤਾ ਨਹੀਂ।
ਹਾਂ ਫਿਰ
ਹਾਂ
ਇਹ ਤੈਨੂੰ ਨਹੀਂ ਪਤਾ ਜਦ ਇਹਦੇ ਕਿ ਜਿੰਨਾ ਤਾਂ ਇਹ ਨਾ ਵਿੱਕੀ,
ਹਾਂ,
ਹਾਏ ਮੇਰੇ ਰੱਬਾ, ਰੋਟੀ ਤਾਂ ਮੈਂ ਦਿੰਦੀ ਸੀ ਪਕਾ ਕੇ ਇਹਨੂੰ, ਆਏ ਹੋਏ ਨੂੰ ਸਟੋਪ ਪਰ।
ਜ਼ਿਆਦਾ ਮਿੱਟੀ ਦਾ ਤੇਲ ਸਟੋਵ ਚੱਲਦਾ ਨਹੀਂ, ਜਦ ਤਾਂ ਉਮਰ ਜ਼ਿਆਦਾ ਬੜੀ ਹੁੰਦੀ ਕਾਰਨ ਜਿੰਨੀ ਉਮਰ ਦੀ ਗੱਲ ਕਰਦਾ ਮੈਂ, ਜਦ ਦਸ ਗਿਆਰਾਂ ਸਾਲ ਬਾਈ ਤੇ ਮੈਂ ਦੋ ਸਾਲ ਛੋਟਾ ਬਾਈ ਹੈ, ਸਤਾਰਾਂ ਸਾਲ ਦਾ ਵਿਆਹ ਹੋ ਗਿਆ, ਸਮਝ ਲਓ ਮੈਂ ਪੰਦਰਾਂ ਸਾਲ ਦੀ ਮੇਰੀ ਉਮਰ ਦੀ।
ਉਹ ਜਾਤਾ ਭਲਾ ਮੈਂ ਪਤਾ ਨਹੀਂ ਕਿੱਥੇ ਹੋਣੀ ਆ। ਜਾਦੀ ਨਹੀਂ ਮੈਂ ਗੱਲ ਕਰਦੀ, ਮੈਂ ਤਾਂ ਅੱਠ ਨੌ ਨਹੀਂ ਕਰਦਾ।
ਹਾਂ, ਫਿਰ ਜਦ ਤਾਂ ਬਹਾਨੇ ਬਹੁਤ ਘੈਂਟ ਘੈਂਟ ਹੁੰਦੇ ਤੇ। ਇੱਕ ਵਾਰ ਨਾ ਅਹ, ਛੁੱਟੀਆਂ ਖਤਮ ਹੋਈਆਂ, ਬੈਨ ਇੱਕੜੀ ਲਿਖਾਤੀ ਚੌੜ ਚੌੜ 'ਚ। ਹਾਂ, ਕਦੇ ਇੱਧਰੋਂ ਪਾਸਾ ਲੈ, ਕਦੇ ਉੱਧਰ ਨੂੰ। ਬੀਬੀ ਨੇ ਡੰਡੇ ਵੀ ਮਾਰੇ, ਪਰ ਕਿੱਥੇ ਹੈ। ਮਾਤਾ ਨੇ ਸਾਡੀ ਨੇ ਬਹੁਤ ਸਾਨੂੰ ਬਹੁਤ ਪਿਆਰ ਨਾਲ ਪਾਲਿਆ ਤੇ ਉਹਨਾਂ ਦੀ ਬੋਲਬਾਣੀ ਹੈ ਜਿਹੜੀ ਸਾਡੀ ਆ, ਜੀ ਕਹਿਣਾ ਤੇ ਜੀ ਕਹਾਉਣਾ ਬਹੁਤ ਔਖਾ। ਸਾਡੀ ਜ਼ਬਾਨ ਦੇ ਵਿੱਚ ਉਹਨਾਂ ਨੇ ਜੀ ਪਾਇਆ ਗੱਲ। ਉਹ ਚੀਜ਼ਾਂ ਨੂੰ ਅਸੀਂ ਅੱਜ ਫੀਲ ਕਰਦੇ ਹਾਂ ਵੀ ਸਾਡੀ ਮਾਤਾ ਨੇ ਸਾਡੀ ਪਰਵਰਿਸ਼ ਕਿਵੇਂ ਕਰੀ ਆ। ਤੇ ਮਾਤਾ ਨੇ ਸਾਡੀ ਨੇ ਡੰਡੇ ਵੀ ਮਾਰੇ, ਫਿਰ ਵੀ ਮੈਂ ਕਰਦੇ ਕਰਾਉਂਦੇ ਨੇ ਲੇਟ ਕਰਾਤੀ ਬੱਸ। ਜਦ ਤਾਂ ਇੰਨੇ ਸਾਧਨ ਵੀ ਨਹੀਂ ਤੇ ਹੁੰਦੇ ਵੀ ਰੋਪੜ ਨੂੰ ਜਾਣ ਵਾਸਤੇ, ਜਦ ਤਾਂ ਪੈਂਥਰ ਸਕੂਟਰੀਆਂ ਚੱਲਦੀਆਂ ਹੁੰਦੀਆਂ ਸੀ। ਜਸਵੀਰ ਦੇ ਡੈਡੀ ਨੇ, ਜਾਨ ਮਾਲ ਦੇ ਡੈਡੀ ਨੇ ਪੈਂਥਰ ਸਕੂਟਰੀ ਹੁੰਦੀ ਸੀ ਡਿਊਟੀ ਨੂੰ ਜਾਣਾ। ਉਹ ਕਹਿੰਦਾ ਤਿਆਰ ਕਰੋ ਇਹਨਾਂ ਨੂੰ, ਕਹਿੰਦਾ ਮੈਂ ਛੱਡ ਕੇ ਆਉਣਾ। ਮਾਂ ਵੀ ਇਹ ਤਾਂ ਗੇਮ ਗਲਤ ਹੋ ਗਈ। ਮੈਂ ਜਦ ਬਲਜਿੰਦਰ ਬਠਾਲ ਦੀ ਗੱਭੇ ਪਿੱਛੇ ਮੈਂ ਬਹਿ ਗਿਆ, ਅੰਕਲ ਸਕੂਟਰ ਚਲਾਵੇ। ਮਾਂ ਵੀ ਹੁਣ ਕਿਆ ਦਿਮਾਗ ਦਿਮਾਗ ਲੜਾਇਆ ਜਾਵੇ। ਮੈਂ ਉਹਦੀ ਚੈਨ ਚ ਪੈ ਕੇ ਫਸਾਤਾ ਆਪਣਾ ਸਕੂਟਰੀ ਦੀ ਅੱਡੇ 'ਚ ਜਾ ਕੇ।
ਪਤਾ ਨਹੀਂ ਹੁਣ ਇੱਕਣਾ ਹੀ ਫਸਿਆ ਤਾਂ ਕਿ ਫਸਾਇਆ ਤਾਂ ਹੁਣ ਇਹ ਨਹੀਂ ਪਤਾ ਹੈਗਾ।
ਇਹ ਤਾਂ ਹੁਣ ਪਰਮਾਤਮਾ ਜਾਣਦਾ।
ਮੈਂ ਸ਼ੁਕਰ ਹੈ ਕਿਹੜਾ ਛੁੱਟਿਆ ਸਕੂਲ ਤੇ, ਪਰ ਛੁੱਟਿਆ ਉਹ ਹੁਣ ਉਹ ਟਾਈਮ ਨੂੰ ਪਛਤਾਉਂਦੇ ਆ। ਜਦ ਜਦ ਕਹਿੰਦੇ ਅਹ, ਫਿਰ ਪਛਤਾ ਕਿਆ ਫਾਇਦਾ ਜਦ ਚਿੜੀਆ ਚੁਗ ਜਾਏ ਖੇਤ।
ਰੋਪੜ ਵਿੱਕੀ ਰੋਪੜ ਸਕੂਲ ਚ ਲੱਗਾ ਵਾ ਤਾਂ ਜੀ ਅੰਗਰੇਜ਼ੀ ਸਕੂਲ ਦੇ ਵਿੱਚ।
ਜੇ ਹਾਂ ਹਾਂ, ਰੰਗੇਜੀ ਰੰਗੇਜੀ ਸਕੂਲ 'ਚ ਪੜ੍ਹਿਆ
ਅੰਗਰੇਜ਼ੀ ਵੀ
ਇੱਧਰ ਗੁਰਸ਼ਕਤੀ ਵਾਲਾ ਬੈਠਾ ਜੀ।
ਮੈਂ।
ਮੈਂ ਕਦੇ ਮੈਂ ਛੁੱਟੀ ਨਹੀਂ ਕਰੀ।
ਮੇਲ ਜੋ ਨਹੀਂ, ਹਾਂ, ਅੱਛਾ
ਹਾਂ
ਮੈਨੂੰ ਪਤਾ ਹੈ, ਪਤਾ ਹੈ।
ਨਹੀਂ, ਮੇਲ ਜੋਲ ਦੋਨਾਂ ਦਾ ਬਰਾਬਰ ਆ, ਕੋਈ ਘੱਟ ਵੱਧ ਨਹੀਂ
ਗੱਲ
ਹਾਂ ਹਾਂ, ਕੋਈ
ਹੈਗਾ।
ਸੁਣੋ, ਮੈਨੂੰ ਪਤਾ ਹੈ
ਘੱਟ ਵਾ। ਹਾਂ,
ਨਹੀਂ, ਉਹ ਗੱਲ ਹੈ।
ਕਿਹਦਾ ਸਿਰ ਪਟਿਆ ਤਾ ਗਿਰ ਕੇ।
ਉੱਠ ਕਰ ਹੁਣ ਤਾਂ ਉੱਠ ਹੁਣ,
ਕਾਤੇ ਨਾ
ਉੱਠ ਚੱਲ ਪਲ ਪੁੱਤ ਕੱਪੜੇ ਪਾ।
ਦੁਬਾਰੇ ਪੈਣ ਦਾ ਮਤਲਬ ਕੀ ਹੈ?
ਨਾ,
ਉੱਠ
ਸਾਰੀ ਰਾਤ ਦਾ ਪਈ ਐ।
ਉੱਠ ਕਰ।
ਚਲੋ ਲੋ।
ਚਲੋ ਲੋ ਦਾ ਕੀ ਮਤਲਬ ਹੈ?
ਅਭੀ ਨੋ ਛੁੱਟੀ ਕਰਾਨੀ ਹੈ।
ਅਰੇ ਪਾ ਦੋ ਸ਼ਰਟ ਸ਼ੁਲਟ,
ਨਵੇੜ
ਨਾ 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 ਨਾ
ਤਿਆਰ ਕਰੋ ਇਹਨੂੰ, ਤਿਆਰ ਕਰੋ।
ਬਈ ਮੇਰਾ ਤਾਂ ਵਾਕਈ ਨੀ ਦਿਲ ਕਰਦਾ ਹੈਗਾ ਭੇਜਣ ਨੂੰ, ਮੈਂ ਤਾਂ ਤਾਂ ਹੀ
ਦਿਮਾਗ ਨਹੀਂ ਖਰਾਬ ਕਰੀਦਾ,
ਨਾ ਬੱਪਾ
ਤਿਆਰ ਕਰੂੰ।
ਮੇਰਾ ਦਿਮਾਗ ਨਹੀਂ ਖਰਾਬ ਕਰੀਦਾ ਹੁੰਦਾ ਫਾਲਤੂ।
ਇੱਕ ਉਹ
ਪਾਪਾ ਖਰਾਬ ਨਹੀਂ ਕਰੇ ਕਰਦੇ, ਸਹੀ ਕਰ ਦਿੰਦੇ, ਠੀਕ ਆ।
ਹਾਂ
ਕਹਿੰਦਾ ਇੱਕ ਵਾਰ ਨਾ ਮੀਂਹ ਮੀਂਹ ਜਿਹਾ ਪੈਣਾ ਸ਼ੁਰੂ ਹੋ ਗਿਆ, ਅਸੀਂ
ਖੋਲੋ ਨਾ।
ਹੂੰ ਹੂੰ ਹੂੰ
ਸਾਈਕਲ ਪਰ ਜਾਂਦੇ ਹੁੰਦੇ ਸੀ ਜਦੋਂ ਸਕੂਲ ਨੂੰ, ਮੈਂ ਔਰ ਬਲਜਿੰਦਰ ਹੈਂ, ਸਾਈਕਲ ਮੇਰਾ ਅਲੱਗ ਹੁੰਦਾ ਤਾ, ਬਲਜਿੰਦਰ ਦਾ ਅਲੱਗ ਹੁੰਦਾ ਤਾ।
ਹੂੰ
ਮੀਂਹ ਜਿਹਾ ਸ਼ੁਰੂ ਹੋ ਗਿਆ, ਮੈਂ ਸਕੂਲ ਨਹੀਂ ਗਿਆ ਬਾਈ। ਮੈਂ ਬਲਜਿੰਦਰ ਵੀ ਮਨਾ ਲਈ, ਰੋ ਹੱਥ ਉੱਥ ਜੋੜ ਕੇ, ਮੈਂ ਰਹਿਣ ਦੇ ਭੈਣ ਨਹੀਂ ਮੇਰੀ ਫਲਾਣਾ ਮੇਰੀ ਭੈਣ।
ਹੂੰ ਹੂੰ
ਚੱਲ ਉਹਨੇ ਕਿਆ ਕਰਿਆ, ਕਹਿੰਦੀ ਚੱਲ ਠੀਕ ਹੈ। ਦੂਏ ਦਿਨ ਭਾਈ ਪ੍ਰਿੰਸੀਪਲ ਨੇ ਖੜੇ ਕਰ ਲਏ, ਬੁਲਾ ਲਏ ਦਫ਼ਤਰ ਦੇ ਵਿੱਚ। ਪਹਿਲਾਂ ਬਲਜਿੰਦਰ ਨੂੰ ਬੁਲਾਇਆ, ਬਲਜਿੰਦਰ ਸਾਡੀ ਪੜ੍ਹਨ ਨੂੰ ਹੁਸ਼ਿਆਰ ਤੀ ਹੈਂ।
ਹੂੰ ਹੂੰ
ਉਹਨੂੰ ਬੁਲਾਇਆ ਤਾਂ ਉਹ ਕਹਿੰਦਾ ਕੱਲ੍ਹ ਕਿਉਂ ਨਹੀਂ ਆਇਆ ਹੈਂ?
ਹੂੰ
ਉਹਨੇ ਵਿਚਾਰੀ ਨੇ ਡਰਦੀ ਨੇ ਦੱਸਤਾ ਵੀ ਵਿੱਕੀ ਨੇ ਐਂ ਕਰਕੇ ਜੀ ਐਂ ਕਰਿਆ। ਫਿਰ ਬੁਲਾਇਆ ਮੈਨੂੰ, ਕਹਿੰਦਾ ਆ ਜਾਓ ਦਫ਼ਤਰ ਜ਼ਰੂਰ।
ਹੂੰ
ਚੱਲ ਮੈਂ ਚੱਲ ਗਿਆ, ਪੀਐਨ ਉਹਨਾਂ ਨੇ ਬੈਲ ਮਾਰੀ, ਪੀਐਨ ਨੂੰ ਕਹਿੰਦਾ ਪਾਣੀ ਦਾ ਜੱਗ ਲੈ ਗਿਆ।
ਕਿਆ
ਪਾਣੀ ਬੈਲ ਮਾਰ ਕੇ ਨਾ ਪੀਐਨ ਨੂੰ ਕਹਿੰਦਾ ਪਾਣੀ ਦਾ ਜੱਗ ਲੈ ਗਿਆ ਪ੍ਰਿੰਸੀਪਲ ਕਹਿੰਦਾ। ਹੈਂ, ਉਹ ਪਾਣੀ ਦਾ ਜੱਗ ਲਿਆ, ਉਂਜਲਾ ਜਿਹਾ ਭਰੇ ਕਰੇ ਮੇਰੇ ਤੇ ਮਾਰਦੇ ਕਰੇ, ਕਹਿੰਦਾ ਮੀਂਹ ਪੈਣ ਲੱਗਾ ਜਾ ਭੱਜ ਜਾ ਘਰ ਰੂੜ। ਕਹਿੰਦਾ ਹੁਣ ਮੀਂਹ ਪੈਣ ਲੱਗ ਗਿਆ ਭੱਜ ਜਾ ਘਰ ਨੂੰ।
ਤੂੰ ਖੁਰ ਗਿਆ, ਤੂੰ ਖੁਰ ਲੱਗਿਆ।
ਕਹਿੰਦਾ ਹਾਂ, ਕਹਿੰਦਾ ਤੂੰ ਖੁਰ ਲੱਗਿਆ ਤਾਂ ਕਿੰਨਾ ਕੁ ਮੀਂਹ ਪਿਆ, ਕਹਿੰਦਾ ਛੁੱਟੀ ਮਾਰ ਕੇ ਬਹਿ ਗਏ। ਪਰ ਇੱਕ ਗੱਲ ਹੈ, ਕਸਮੀ ਗੱਲ ਹੈ ਇਹ ਗੱਲ ਮੈਂ ਕਹਿੰਦਾ ਵੀ ਜੇ ਬਲਜਿੰਦਰ ਨਾ ਪੜ੍ਹਦੀ ਹੁੰਦੀ ਮੇਰੇ ਨਾਲ ਤਾਂ ਮੈਂ ਪਤਾ ਨਹੀਂ ਪੰਜਵੀਂ ਤੋਂ ਬਾਅਦ ਪੜ੍ਹਨਾ ਹੀ ਨਹੀਂ ਤਾਂ ਹੈਗਾ।
ਇਹ ਤਾਂ ਬੈਠ। ਹਾਂ ਇਹ ਵੀ ਗੱਲ ਹੈਗੀ ਆ।
ਮੇਰੇ ਬ੍ਰੇਕਾਂ ਲੱਗਦੀ ਗਿਆ, ਉਹ ਤਾਂ ਰੈਤੀ ਪਾਸ ਕਰੀਏ ਵੀ ਪ੍ਰਾਈਵੇਟ ਸਕੂਲ ਆ, ਵੀ ਜੇ ਵਿੱਕੀ ਨੂੰ ਹਟਾਤਾ ਇੱਥੇ ਤੇ ਤਾਂ ਬਲਜਿੰਦਰ ਵੀ ਇਹਨਾਂ ਨੇ ਨਾਲੇ ਹਟਾ ਲੈਣੀ।
ਕੁੜੀ ਵੀ ਅੜ ਗਈ ਆ। ਹਾਂ
ਮੈਂ ਰੈਤੀ ਪਾਸ ਹੁੰਦਾ ਹੀ ਜਾਈ ਗਿਆ, ਰੈਤੀ ਪਾਸ ਹੁੰਦਾ ਹੀ ਜਾਈ ਗਿਆ, ਸਰਟੀਫਿਕੇਟ ਬਣਦੇ ਜਾਈ ਗਏ। ਪਰ ਹੈ ਚੱਲ ਆਪਣੇ ਜੋਗੇ ਹੋ ਗਏ, ਇੰਨਾ ਕੁ ਮਾਰਦੇ ਤੇ ਹੈ ਵੀ ਥੋੜ੍ਹੀ ਬਹੁਤੀ ਇੰਗਲਿਸ਼ ਵੀ ਜਿੰਨੇ ਕੁ ਜੇ ਜੇ ਸਾਨੂੰ ਵਰਤਣ ਦੀ ਲੋੜ ਪੈ ਗਈ ਤਾਂ ਉਹ ਪੜ੍ਹ ਸਕਦੇ ਆ। ਤੇ ਪੰਜਾਬੀ ਦਾ ਚਲੋ ਜਿਹੇ ਜੀ ਸਾਡੀ ਬੜੀਆਂ ਦੀ ਜਗ੍ਹਾ ਬੀੜੀਆਂ ਲਿਖ ਦਿੰਦੇ ਆ ਕਦੇ ਕੁਛ ਹੈਂ, ਇਹੋ ਜਿਹਾ ਪੁੱਠਾ ਸਿੱਧਾ ਕੰਮ ਕੋਈ ਕਰੇ ਦਿੰਦੇ ਆ। ਬਾਕੀ ਹੁਣ ਕਰਨ ਨੂੰ ਕਹਿੰਦੇ ਵੀ ਜੇ ਬੜੀਆਂ ਦੀ ਜਗ੍ਹਾ ਬੀੜੀਆਂ ਨਾ ਲਿਖੇ ਤਾਂ ਠੀਕ ਆ, ਵੀ ਇਹ ਪੜ੍ਹ ਜਾਵੇ, ਉਹਦੇ ਵਾਸਤੇ ਸੰਘਰਸ਼ ਲੱਗੇ ਹੋਏ ਕਰਨਾ।
ਹਾਂ ਹਾਂ
ਪਰ ਇਹ ਮੈਨੂੰ ਲੱਗਦਾ ਨਹੀਂ ਇਹ ਲਿਖੂਗਾ ਹੀ ਬੀੜੀਆਂ ਬੜੀਆਂ ਦੀ ਜਗ੍ਹਾ।
ਆਏ ਨਹੀਂ ਲਿਖਦਾ ਹੈਗਾ ਇਹ, ਪੱਕਾ
ਹਾਂ
ਹਾਂ
ਬੰਦਾ ਇਹ ਲਿਖ ਦੂਗਾ।
ਹੂੰ ਲੱਗ ਗਿਆ ਤਿਆਰ ਜਾ ਹੁਣ।
ਮੈਂ ਨਹੀਂ ਜਾਣਾ।
ਹਾਂ ਚੱਲ
ਛੇਤੀ ਕਰ, ਛੇਤੀ ਕਰ।
ਨਹੀਂ
ਮੈਂ ਤਾਂ ਦੋ ਮੈਂ ਤਾਂ ਦੋ ਵਾਰ ਅੱਖਾਂ ਕਢਵਾਈਆਂ ਤਾਂ ਲੱਗਿਆ ਹੁਣ।
ਵੈਸੇ ਜਿੱਦਣ ਦਾ ਇਹ ਇੰਨਾ ਬੜਾ ਹੋ ਗਿਆ, ਕਦੇ ਇਹ ਰੋਇਆ ਨਹੀਂ ਸਕੂਲ ਪਿੱਛੇ। ਅੱਜ ਹੀ ਦਾ ਮੇਨ
ਉੱਪਰ ਵਾਲਾ ਨਾ ਲਾ, ਉਹ ਥੱਲੇ ਲਾ ਲਾ। ਆਹ ਕੁੜੀ ਕਹਿੰਦੀ ਮੈਂ ਲਾ ਕੇ ਭੇਜਦੀ ਤੈਨੂੰ, ਕਰ ਜਾ ਕਹਿੰਦੀ
ਬੂਬਾ ਕਹਦੇ ਨਹੀਂ ਜਾਣਾ, ਨਹੀਂ ਕਹਦੇ ਮੈਂ ਖੇਲੂਗੀ ਕਾਕੇ ਨਾਲ ਕਹਦੇ।
ਹੈ। ਕਾਕਾ ਜਾਊਗਾ ਸਕੂਲ ਨੂੰ ਨਾ, ਕਹਦੇ ਕਾਕੇ ਜਾ ਸਕੂਲ ਨੂੰ ਤੂੰ।
ਜਾਊਗਾ ਸਕੂਲ ਕਬੀਰ? ਨਹੀਂ ਜਾਣਾ।
ਹਾਂ ਨਹੀਂ ਅੱਧਾ ਆਇਆ ਡਬਲ ਜਿਹਾ ਕਰਦੀ ਹੈ।
ਨਾ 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 ਭਾਈ ਆ ਕੇ।
ਬਸ ਇੱਕ ਵਾਰ ਛੁੱਟੀਆਂ ਦੇ ਬਾਅਦ ਤਾਂ ਦਿਲ ਡਾਮਾਂ ਡੋਲ ਦਾ ਹੁੰਦਾ ਹੀ ਨਿਆਣਿਆਂ ਦਾ।
ਆ ਗਈ ਕਹਿੰਦੀ ਮੈਂ।
ਮੈਂ ਲਾਉਂਦੀ ਕਹਿੰਦੀ ਬਟਨ
ਅਰੇ ਤੂੰ ਮੇਰੀ ਗੋਦੀ ਮੈਂ ਬੈਠ ਜਾ ਭਾਈ, ਤੂੰ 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 ਮੇਰੀ ਗੋਦੀ ਮੈਂ ਬੈਠ।
ਕਰ ਨੂੰ ਕੰਮ ਨਿਬੇੜ ਆਪਣਾ।
ਕਰਨ ਪੁੱਤ ਤਿਆਰ ਹੋ ਜਾ, ਤੇਰਾ ਟਾਈਮ ਵੀ ਹੁੰਦਾ, ਆਏ ਨਾ
ਨਹੀਂ ਪੁੱਤ, ਤਾਂ ਜਾਣਾ ਨਹੀਂ।
ਓਏ ਨਾ,
ਖੇਲਣ ਜੇ ਨਾ ਕਰ। ਦੋ ਜਣੀਆਂ ਚਿੰਬੜ ਜੋ ਇਹਨੂੰ,
ਮੈਂ
ਲੈ ਚੰਬੋ ਤੋਂ ਦੋ
ਫਿਰ
ਨਹੀਂ ਆਣਾ।
ਜਣੀਆਂ।
ਤੇ ਉੱਥੇ ਤਾਂ ਸਕੂਲ ਤੇ ਪੰਜ ਜਣਿਆਂ ਨੇ ਚਿੰਬੜਨਾ ਹੋਣਾ, ਉਹਦੇ ਨਾਲ ਤਾਂ ਤੁਸੀਂ ਦੋ ਜਣੀਆਂ ਚਿੰਬੜ ਜੋ, ਠੀਕ ਨਹੀਂ?
ਨਾ, ਇਹ ਤਾਂ ਮੇਰਾ ਪੁੱਤ ਸਮਝਦਾ।
ਉਹ ਕਹਿੰਦੀ ਬਟਨ ਲਾਵਾਂ ਮੈਂ।
ਲਵਾ ਲਾ ਬਟਨ ਉਹਦੇ
ਇਹ ਮੇਰੇ ਪੁੱਤ ਸਮਝਦਾਰ ਆ, ਐ ਨਹੀਂ ਐ ਜਾਊਗਾ।
ਆ ਯਾਰ ਕੱਪੜੇ ਖੋਲੀ ਜਾਂਦੀ ਹਿੱਲੀ ਹੋਈ।
ਵੈਸੇ ਇੱਕ ਗੱਲ ਹੈ, ਕਰਨ ਨਾ ਉਹ ਅੱਜ ਸ਼ਾਇਦ
ਲਾ ਲਾ ਇੱਕ ਤੂੰ ਆਪ ਲਾ ਲਾ ਇੱਕ ਬੈਠਾ ਬੈਠਾ
ਉਹ ਛੱਡ ਬੁਬੋ ਯਾਰ।
ਥੱਲੜਾ ਲਾ ਪਹਿਲਾਂ ਉੱਪਰ ਲਾ ਕੇ ਹੁਣ
ਗਰਦਨ ਵਾਲੀ ਲਾਈ ਜਾਂਦਾ।
ਬੁਸੈਣਾ
ਤਾਂ ਪਤਾ ਲੱਗਦਾ ਹੁੰਦਾ। ਸਭ ਤੋਂ ਥੱਲੜਾ ਮੇਨ ਹੁੰਦਾ, ਮੇਨ ਪੁਆਇੰਟ।
ਅਮਲੋ
ਤੁਹਾਨੂੰ ਵੀ ਤਾਂ ਪਤਾ ਵੀ ਕਰਨ ਕਦੇ ਨਹੀਂ ਅੜਿਆ ਹੈਗਾ ਸਕੂਲ ਨੂੰ, ਕਦੇ ਵੀ, ਜਿੱਦਾਂ ਦਾ ਸਕੂਲ ਜਾਣ
ਬਾਪਾ ਹਟਾ ਲੋ।
ਮੈਂ ਲਾ ਦਵਾਂ,
ਲੈ
ਲੱਗਿਆ ਇਹ।
ਮੈਂ ਲਾ ਦਵਾਂ, ਮੈਂ ਲਾ
ਜਾਂ ਕੰਘਾ ਲਿਆ ਸੀ ਤਾਂ ਇਹਦੇ ਵਾਲ ਪੱਟੀ ਜਿਹੜਾ ਕੰਘਾ
ਸੰਦੀਪ ਗੁਰੇ ਕੰਗਾ
ਜੇ
ਲੈ ਕੇ
ਲੈ ਕੇ ਆ।
ਕੰਗਾ ਤੇਲ ਚੱਕ ਕੇ ਲੈ ਕੇ ਉੱਤੇ ਤੇ ਆ ਰਬੜਾ ਸੀਸੇ ਪਰੋਂ ਜਾ ਜਾ ਮੇਰਾ ਬੱਚਾ ਜਾ ਜਾ ਮੇਰੀ ਚਿਚੜੀ
ਹਾਏ ਉਹ ਅੱਜ ਰਹਿਣ ਦੋ, ਕਿਰਾਏ ਦੋ ਛੁੱਟੀ।
ਅੱਜ ਰਹਿਣ ਤੋਂ ਕਿਰਾਏ ਤੇ ਛੁੱਟੀ ਉੱਥੇ ਜਿਹੜਾ
ਜਾਊਂਗਾ।
ਕਰਨ
ਦੇਖ ਫੇਰ ਗਲਤ ਲੱਗ ਗਿਆ ਲਾਉਣਾ,
ਫਿਰ ਫਿਰ
ਜਾਂ ਪੁੱਤ ਸਵਾ ਮਹੀਨੇ ਦੀਆਂ ਛੁੱਟੀਆਂ ਦੇ ਨਹੀਂ ਤੇਰਾ ਸਰਿਆ
ਆ ਦੇਖੋ
ਬਰਾਬਰ ਲਾ ਉਹਨੂੰ।
ਇਹਨੂੰ ਐ ਹੀ ਨਹੀਂ ਪਤਾ ਵੀ ਬਟਨ ਕਿਵੇਂ ਲਾਈਦੇ ਆ।
ਕਰਨ, ਜਾਂ ਤੇਰਾ ਸਵਾ ਮਹੀਨੇ ਦੀ ਛੁੱਟੀਆਂ ਨਾਲ ਨਹੀਂ ਸਰਿਆ, ਇੱਕ ਦਿਨ ਦੀ ਛੁੱਟੀ ਨਾਲ ਕਿਆ ਸਰ ਜੂਗਾ?
ਜੀ। ਕੋਈ ਨਾ ਅੱਜ ਨਾ ਕਰਿਓ, ਚੌਥੇ ਨੂੰ ਕਰਾਂਗਾ।
ਹਾਂ
ਕਿਆ ਹੋਇਆ ਕਿਆ
ਉਹ ਤਾਂ ਹਾਂ, ਉਹ ਤਾਂ ਜਿੱਦਣ ਵਿਆਹ, ਇੱਕ ਵਿਆਹ ਆ ਗਿਆ ਜੀ
ਨਹੀਂ ਪੁੱਤ,
ਆ
ਸਾਨੂੰ
ਤੇਲ ਰਬੜਾ ਚੱਕ ਕੇ ਲੈ ਕੇ ਸੀਸੇ ਪਰ
ਦੋ ਤਿੰਨ
ਵਿਆਹ ਜਾਣਾ ਜੀ। ਉਹ
ਤੇਲ ਰਬੜਾ।
ਤਿੰਨ ਛੁੱਟੀਆਂ ਹੋਣੀਆਂ, ਇੱਕ ਚਾਰ ਦੀ, ਇੱਕ ਛੇ ਦੀ, ਇੱਕ ਸੱਤ ਦੀ।
ਮੈਂ ਜਿਹੜੀ ਗੱਲ ਕਰਦਾ ਇਹ ਤਾਂ ਟਾਈਮ ਦੱਸੂਗਾ ਵੀ ਕਿੰਨੀਆਂ ਛੁੱਟੀਆਂ ਹੁੰਦੀਆਂ ਕਿੰਨੀਆਂ ਨਹੀਂ। ਪੜ੍ਹਾਈ ਜ਼ਰੂਰੀ ਹੈ, ਨਾ ਕਿ ਵਿਆਹ ਜ਼ਰੂਰੀ ਹੈ। ਇਹ ਤੈਨੂੰ ਟਾਈਮ ਨਾਲ ਦੱਸੂਗਾ ਵੀ ਕਿੰਨੀਆਂ ਛੁੱਟੀਆਂ ਹੋਣੀਆਂ, ਤੈਨੂੰ ਛੁੱਟੀ ਜ਼ਰੂਰ ਕਰਾਊਂਗਾ।
ਪੁੱਤ ਪਤਾ ਕਿਆ ਮੈਂ
ਅੱਜ ਜਾ, ਪਰ ਅੱਜ ਦੀ ਛੁੱਟੀ ਨਹੀਂ ਹੁੰਦੀ ਹੈਗੀ।
ਮੇਰੀ ਬੇਇੱਜ਼ਤੀ ਨਾ ਕਰਾ ਪੁੱਤ। ਮੈਂ ਸ਼ੁਰੂ ਤੋਂ ਹੀ ਆਇਓ ਕਹਿੰਦੀ ਆਉਂਦੀ ਆ ਵੀ ਕਰਨ ਨੇ ਛੁੱਟੀ ਨਹੀਂ ਕਦੇ ਕਰੀ, ਕਰਨ ਨੇ ਛੁੱਟੀ ਇਹਨੇ ਸੱਚੀਓ ਨਹੀਂ ਕਰੀ ਹੈਗੀ।
ਹੂੰ
ਅੱਜ ਕੱਲ੍ਹ ਤੇ ਐਂ ਕਰਦਾ ਯਾਰ, ਓ ਬੱਪੂ ਬਣੀ ਦਾ ਮੇਰਾ।
ਤੈਂ ਵੀ ਜਾਣਾ ਸਕੂਲ? ਤੈਂ ਸਕੂਲ ਜਾਣਾ ਨਾ ਕਾਤੇ
ਫੜੋ ਵੀ ਤੇਲ ਫੜੋ, ਕੰਘਾ ਤਾਂ ਲਿਆਇਆ ਨਹੀਂ,
ਪੁੱਤ? ਕੋਈ ਨਾ, ਪੰਜ ਛੇ ਮਹੀਨੇ ਰੁਕ, ਤੈਂ ਵੀ ਜਾਇਆ ਕਰਨਾ।
ਆਏ ਨਹੀਂ ਕਰੀਦਾ ਚਿੱਚੜ।
ਇਹ ਚਿੱਚੜ ਹੈ ਤੇਰਾ ਭਲਾ
ਹੋਰ ਕਿਆ।
ਇਹ ਮੇਰਾ
ਇਹ ਸਾਡਾ ਖੂਨ ਪੀਂਦਾ
ਹੋ ਗਿਆ
ਚਿੱਚੜ ਆ,
ਆਹ ਆ ਹੁਣ
ਕੁੱਤਿਆਂ ਨੇ।
ਇਹ ਚੁੰਬੜੀ ਜਾਂਦਾ।
ਸਾਡਾ ਖੂਨ ਹੈ ਪੀਂਦਾ ਚਿੱਚੜ ਆ ਇਹ। ਇਸ ਟਾਈਮ ਜਿੰਨਾ ਤੈਨੂੰ ਪਿਆਰ ਕਰਦੇ ਉਨੇ ਤੂੰ ਉਹ ਕਰਦਾ।
ਨਹੀਂ ਚਲੇ ਜਾਣਾ ਇਹਨੇ,
ਕਰ ਕਰੋ
ਖੁਰਚ ਦਾ ਖੁਰਚ ਦਾ ਖੁਰਚ ਲਾ ਜੂਆਂ ਜਾਂ ਜਿਹੜੀਆਂ ਹੈਗੀਆਂ ਖੰਡਾ ਦੇ ਇੱਥੇ।
ਗਿੱਲਾ ਸਿਰ ਗਰਮੀ ਜੀ ਨਾ ਹੋਇਆ ਵਾ।
ਕੱਲ ਮੋਟਰ ਪਰ ਹੋਰਾਂ ਦੀ ਮੋਟਰ ਪਰ ਇਹਨਾਂ ਕਿਹਾ, ਇੱਕ ਤਾਂ ਆਪਣੀ ਮੋਟਰ ਪਰ ਨਾ ਵੀ ਉੱਥੇ ਤਾਂ ਆਪਣੇ ਸਾਰੇ ਪਰਿਵਾਰ ਚੋਂ ਕੋਈ ਨਾ ਕੋਈ ਬੈਠਾ ਰਹਿੰਦਾ।
ਹੂੰ
ਇਹਨਾਂ ਕਿਹਾ ਉੱਧਰਲੀ ਸਾਈਡ ਜਿਹੜੀ ਉਹ ਬਾਹਰ ਪਰਲੀ ਸਾਈਡ ਮੋਟਰ ਆ ਪਿੰਡ ਦੇ, ਉੱਥੇ ਹੋਰ ਜਵਾਕਾਂ ਨੂੰ ਵੀ ਨਾਲ ਲੈ ਕੇ ਵੜਿਆ। ਹੁਣ ਇਹਦੀ ਸਰਵਿਸ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ, ਤੁਸੀਂ ਕਮੈਂਟਾਂ 'ਚ ਦੱਸਿਓ ਜੀ।
ਆ ਸਾਰੇ ਉੱਥੇ ਪਹਿਲਾਂ ਹੀ ਬੜੇ ਤੇ
ਮੈਂ ਇਹ ਪੁੱਛ ਲਿਆ ਇਹਨੂੰ, ਮੈਂ ਮੈਨੂੰ ਪਤਾ ਕਿਆ ਕਹਿੰਦਾ, ਕਹਿੰਦਾ ਮੰਮੀ ਸਾਰੇ ਉੱਥੇ ਨਹਾਉਂਦੇ ਤੇ ਮੈਂ ਉਹਨਾਂ ਨੂੰ ਦੇਖ ਕੇ ਮੈਂ ਵੀ ਨਹਾਉਣ ਲੱਗ ਗਿਆ।
ਹਾਂ
ਗਲਤ ਗੱਲ ਆ। ਹੁਣ ਅਗਲੇ ਅ, ਅਗਲੇ ਉੱਥੇ ਬੈਠ ਕੇ ਕੋਈ ਦਾਰੂ ਵੀ ਪੀਂਦਾ ਹੋਊਗਾ, ਕੱਲ ਨੂੰ ਉਹਨਾਂ ਨੂੰ ਦੇਖ ਕੇ ਦਾਰੂ ਵੀ ਪੀਊਗਾ ਇਹ,
ਗਲਤ ਹੂੰ
ਉਹ ਤਾਂ ਗੱਲ ਹੈਗੀ ਆ।
ਹਨਾ? ਅਗਲੇ ਕੱਲ ਨੂੰ ਚੋਰੀ ਵੀ ਕਰਨਗੇ, ਉਹਨਾਂ ਨੂੰ ਦੇਖ ਕੇ ਫਿਰ ਇਹ ਚੋਰੀ ਵੀ ਕਰੂਗਾ ਇਹ,
ਗਲਤ ਆ। ਇਹ ਵੀ ਇਹ ਵੀ ਸਾਨੂੰ ਤਾਂ ਪਤਾ ਲੱਗਿਆ ਭਾਜੀ ਆਏ ਤੇ ਦਿੱਲੀ ਵਾਲੇ ਸਾਨੂੰ ਮਿਲਣ,
ਤੂੰ ਯਾਰ ਰੌਲਾ ਨਾ, ਠੀਕ ਹੈ? ਪਤਾ ਕਿੰਨੀ ਸ਼ਰਾਰਤ ਕਰਦੇ ਆ ਬੱਚੇ,
ਹਾਂ ਕੁਲਵੰਤ ਭਾਜੀ।
ਕੁਲਵੰਤ ਭਾਜੀ, ਉਹਨਾਂ ਨੇ ਦੱਸਿਆ, ਕਹਿੰਦੇ ਸੀ ਕਰਨ ਨੂੰ ਮਿਲੇ ਤੇ ਉੱਥੇ ਚਬੱਚੇ 'ਚ ਬੜਿਆ ਪਤਾ ਸੀ।
ਹੂੰ
ਸੋਚੀ ਜਾਂਦੇ ਵੀ ਭਾਜੀ ਇੱਧਰ ਮੋਟਰ ਪਰ ਕਿੱਥੇ ਚੱਲ ਗਏ, ਚਬੱਚੇ 'ਚ ਬੜਾ। ਉਹ ਤਾਂ ਫਿਰ ਕਰਨ ਨੂੰ ਆਏ ਤੇ ਜਿਹਦੀ ਕਲਾਸ ਲੱਗੀ, ਫੇਰ ਦੱਸਿਆ, ਕਹਿੰਦਾ ਮੈਂ ਉਹ ਮੋਟਰ ਪਰ ਸੜਕ ਪਰ ਵੀ ਉੱਥੇ ਨਹਾਉਣ ਲੱਗਾ ਪਤਾ ਮੈਨੂੰ, ਉੱਥੇ ਮਿਲੇ ਤੇ
ਹਾਂ ਹਾਂ
ਬੂਆ ਦਾ
ਉਹ।
ਲੜਦੇ ਲੜਦੇ ਇੱਕ ਦੂਜੇ ਨੂੰ ਬੱਚਾ ਧੱਕ ਦੇ ਦਿੰਦੇ ਨੇ ਬੱਚਾ।
ਲੜਦਾ ਕੌਣ ਆ ਮੇਰੇ ਨਾਲ?
ਬਾਅਦੋਂ ਬਾਅਦੋਂ ਸਰ ਇਹਦਾ ਟਾਈਮ ਵੀ ਹੁੰਦਾ ਜਾਂਦਾ।
ਲਾ ਦੇ ਪਾਣੀ।
ਪੁੱਤ ਪਤਾ ਕਿਆ ਗੱਲ ਆ, ਆਪਣੇ ਚ ਬੱਚਿਆਂ ਦਾ ਆਪਾਂ ਨੂੰ ਪਤਾ ਹੁੰਦਾ ਪਾਣੀ ਆਉਂਦਾ।
ਮੈਂ
ਸੁਣ ਇੱਧਰ,
ਸੁਣ ਲੈ ਗੱਲ ਪਹਿਲਾਂ ਪੂਰੀ।
ਜਿਹੜੇ ਆਪਣੇ ਚ ਬੱਚੇ ਜਿੱਥੇ ਪਾਣੀ ਗਿਰਦਾ ਚ ਆਲੂਆਂ ਦੇ ਵਿੱਚ, ਉਹ ਸਾਨੂੰ ਪਤਾ ਕਈਆਂ ਦੇ ਵਿੱਚ ਹਰਿਆਈ ਹੁੰਦੀ ਹੈ,
ਉੱਥੇ ਤਿਲਕ ਸਕਦੇ ਹਾਂ ਆਪਾਂ।
ਹਾਂ, ਤਿਲਕ ਕੇ ਬੱਚੇ ਗਿਰ ਜਾਂਦੇ।
ਤਿਲਕ ਕੇ ਵਿੱਚ ਵੀ ਗਿਰ ਜਾਣਗੇ, ਸਾਈਡ ਪਰ ਵੀ ਸਿਰ ਵੱਜ ਸਕਦਾ ਜੇ ਬੱਚੇ ਦੇ, ਜਿਹੜੀਆਂ ਕੰਧਾਂ ਐ ਉਹਨੂੰ ਵੀ ਵੱਜ ਸਕਦਾ।
ਹਾਂ,
ਇਹ
ਨਿਆਣੇ ਆਪਸ ਵਿੱਚ ਖੇਲਦੇ ਖੇਲਦੇ ਇੱਕ ਦੂਜੇ ਦੇ ਉੱਪਰ ਗਿਰ ਗਏ, ਇੱਕ ਜੇ ਡੁੱਬ ਗਿਆ ਵਿੱਚ ਕਿਆ ਕੌਣ ਕੱਢੂਗਾ, ਸਾਰਿਆਂ ਨੇ ਦੇਖੀ ਜਾਣਾ ਵਾਲੇ ਨੂੰ ਬੈਠਿਆਂ ਨੇ, ਪਾਣੀ ਦੇ
ਉਹ ਪਾਪਾ ਯਾਰ
ਕਈ ਨਾ ਜਿਹੜਾ ਉਹ
ਵਿੱਚ ਨਹੀਂ ਕਦੇ ਵੀ।
ਹਾਈਟ ਉਹਦੀ ਐ ਜੋ ਬੱਚਾ ਜਿੰਨੀ ਆਹ ਬਸ।
ਲਾਏ ਵੇ ਨੇ ਬੋਰ, ਉਹਦੇ ਵਿੱਚ ਵੀ ਕਰੰਟ ਹੁੰਦਾ ਨਾ।
ਪੁੱਤ ਜਦ ਸਿਰ ਦੇ ਵਿੱਚ ਸੱਟ ਵੱਜ ਗਈ, ਤੈਨੂੰ ਪਤਾ ਹੀ ਨਹੀਂ ਲੱਗਣਾ ਵੀ ਤੂੰ ਪਾਣੀ 'ਚ ਡੁੱਬ ਗਿਆ, ਕਿਆ ਹੋ ਗਿਆ। ਮੰਨ ਲੈ ਇੱਕ ਬੱਚੇ ਨੇ ਧੱਕਾ ਮਾਰਿਆ, ਤੇਰਾ ਸਿਰ ਵੱਜਿਆ ਕੰਧ ਦੇ ਨਾਲ, ਤੈਨੂੰ ਪਤਾ ਹੀ ਨਹੀਂ ਲੱਗਣਾ ਮੁੜ ਕੇ ਵੀ ਕਿਆ ਹੋਇਆ।
ਆਪਾਂ ਬੱਜੂ
ਅਗਲੇ ਨੇ ਕਹਿਣਾ ਲੈ ਉਹ ਲੈ ਚਲੋ ਨੱਠ ਚਲੋ ਉੱਤੇ, ਸਾਡਾ ਆਪਣੇ ਆਪਾਂ ਨੂੰ ਕਿਸੇ ਆਪਣੇ ਗੱਲ ਨਾ ਪੈ ਜਾਵੇ ਵੀ ਵੀ ਸੱਟ ਵੱਜੀ, ਇਹਨਾਂ ਨੂੰ ਸੱਟ ਨਾ ਪੈ ਜਾਵੇ, ਹੋ ਜਾਣਾ ਪਿੱਛੇ ਜਿਹਦੇ।
ਇਹ ਹੈ।
ਬਈ ਮੇਰਾ ਫਟਿਆ ਤਾਂ ਸਿਰ ਖੇਡਦੀ ਖੇਡਦੀ ਦਾ, ਅਜੇ ਤੱਕ ਮੇਰੀ ਅੱਖ ਤੇ ਦਾਗ ਆ।
ਦਿਖਾਇਓ।
ਕਿਸੇ ਨੇ ਨਹੀਂ ਪੁੱਛਿਆ, ਸਾਰੇ ਖੇਡਣ ਆਏ ਤੇ ਉਹ ਵੀ ਭੱਜ ਗਈਆਂ ਤੀਆਂ।
ਹਜੇ ਤੱਕ।
ਹਾਂ, ਇਹ ਵੀ ਸੁਖਬੀਰ ਦਾ ਵੀ ਦੱਸਦਾ, ਸੁਖਬੀਰ ਲੱਗੀ ਸਾਈਕਲ ਸਿੱਖਣ, ਇਹਦੀ ਮੰਮੀ ਦੱਸਦੀ ਸੀ ਉੱਥੇ ਦੇ ਰੋਡ ਜਾਂ ਇਹਨਾਂ ਦੇ ਘਰ ਦੇ ਕੋਲ ਤੇ
ਕਲੀ ਉਹ ਕੜੀ ਰੋਂਦੀ ਤੀ ਕੰਧ ਪਿੱਛੇ।
ਹੂੰ
ਸਾਈਕਲ ਪਰ ਰੁੜਤਾ ਪਈ ਗੋਹੇ ਦੇ ਵਿੱਚ ਵੀ, ਸਾਈਕਲ ਵੀ ਗੋਹੇ ਦੇ ਵਿੱਚ, ਆਪ ਵੀ ਲੱਕ ਸਾਨ ਲੋਹ ਗੋਹੇ ਵਿੱਚ ਖੜੀ, ਮੈਨੂੰ ਕੱਢ ਲਓ, ਕੱਢਣੇ ਵਾਲੇ ਵੀ ਆਇਆ ਹੈਗਾ, ਉੱਥੇ ਹੀ ਰੋਈ ਗਈ ਖੜੀ ਇਹ।
ਮੇਰੇ ਤਾਂ ਇੱਥੇ ਵੀ ਸੱਟ ਵੱਜੀ, ਉਰੇ ਵੀ ਵੱਜੀ।
ਹੋਰ ਕਿਆ ਕਰਨਾ, ਗੱਬੇ ਖੜ ਕੇ ਜਾ ਕੇ ਸਾਈਕਲ ਲੈ
ਮੈਂ ਪਤਾ ਫਿਰ
ਮੀਂਹ ਪਿਆ ਪੁੱਤ, ਮੀਂਹ ਪਿਆ ਹੋਇਆ ਤਾਂ ਟੋਏ ਪੱਟੇ ਵੇ ਹੁੰਦੇ ਆ ਗੋਹੇ ਵਾਲੀ ਜਗ੍ਹਾ,
ਹਾਂ, ਟੋਏ ਮੈਂ ਦਿੱਤੀ
ਉਹ ਟੋਏ ਦੇ ਵਿੱਚ ਚਲੇ ਗਈ, ਗੋਹਾ ਬਰਾਬਰ ਤਾਂ ਉੱਥੇ ਆਏ ਖੜੀ ਹੋ ਗਿਆ, ਕਹਿੰਦੀ ਸਾਈਕਲ ਵੀ ਨਹੀਂ ਦਿਖਦਾ ਕਿੱਥੇ, ਸਾਈਕਲ ਵੀ ਡੁੱਬ ਗਿਆ ਵਿੱਚ।
ਮੈਂ ਵੀ ਪਿੰਡ ਵਾਲੇ ਸਕੂਲ ਚ ਲੱਗੀ ਸੀ।
ਮੁੜ ਕੇ ਸਾਈਕਲ ਨਹੀਂ ਚਲਾਇਆ, ਸਾਈਕਲ ਦੇ ਨੇੜੇ ਨਹੀਂ ਗਈ।
ਨਹੀਂ
ਜਦ ਇਹਨੂੰ ਕਹਿੰਦੇ ਵੀ ਸਾਈਕਲ ਚਲਾ ਲੈ ਨਾ, ਨਾ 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 ਕਹਿੰਦੀ ਮੈਂ ਢੇਰ ਚ ਗਿਰ ਜਾਣਾ ਜਾ ਕੇ, ਬੜੀ ਹੋਈ ਵੀ ਗਈ ਗਈ।
ਨਹੀਂ, ਮੈਂ ਵੀ ਤਾਂ ਬੜੇ ਸਰਕਾਰੀ ਸਕੂਲ ਚ ਇੱਕ ਦਿਨ ਗਈ ਤੀ, ਦੂਏ ਦਿਨ ਇਹ ਸੱਟ ਸੱਟ ਤੇ ਸੱਟ ਮਰਾ ਲਈ।
ਹੈਂ
ਛੇ ਵਜੇ ਘਰੇ ਲੈ ਕੇ ਗਿਆ ਕੋਈ ਫੜ ਕੇ ਵੀ ਆਪਣੇ ਘਰ ਨੂੰ ਤਾਂ ਜਾ, ਤੂੰ ਨਾ ਵਰਦੀ ਬੁੜੀ।
ਕਰਨਾ ਇੱਧਰ ਮੂੰਹ ਕਰ ਲੈ।
ਦੂਏ ਦਿਨ ਇਹ ਫਿਰ ਚੱਲ ਗੁਰ ਸਖਤੀ ਚ।
ਗੁਰ ਅੱਛਾ ਫਿਰ ਤਕੜੇ ਸਕੂਲ ਤੇ ਲਾਤੀ ਫਿਰ
ਨਹੀਂ ਜਾਂਦੀ ਮੈਂ ਸ਼ੁਰੂ ਤੋਂ ਹੀ ਤੀ, ਉੱਤੇ ਡੈਡੀ ਲੱਗਿਆ ਤਾਂ ਨਾ।
ਉੱਥੇ ਦਾ ਉਹ ਉੱਥੇ ਤਾਂ ਲੱਸੀ ਪਿਲਾ, ਸਾਗ ਖੜਾ, ਬਸ ਇੱਕਣੀ ਪਾਸ ਹੋਈ ਗਏ।
ਕਿਉਂ
ਹਾਂ
ਤਾਂ ਹੀ ਆਲੂ ਬੁਖਾਰੇ ਨੂੰ ਆਲੂ ਬਾਰਾਂ ਹੈ,
ਤੁਸੀਂ ਰੋਟੀ ਖਾ
ਹਾਂ, ਆਲੂ ਘਾਰਾ।
ਆਲੂ ਗਾਰਾ ਗਾਰਾ ਗਾਰਾ
ਗਹਾਰਾ।
ਆਲੂ ਬੁਖਾਰਾ ਹੁੰਦਾ,
ਹਾਂ,
ਕੋਈ ਨੀ, ਅਸੀਂ ਸਿਖਾਇਆ, ਅਸੀਂ ਸਿਖਾਇਆ ਤੈਨੂੰ ਆਲੂ ਬੁਖਾਰਾ ਕਹਿਣਾ।
ਆਪਣੀਆਂ ਬੋਲੀ ਬੋਲੀ ਜਾਂਦੇ ਆ।
ਨਹੀਂ
ਹਾਂ, ਗੋਹਾ।
ਉਹ ਚੱਲ ਕੋਈ ਨਹੀਂ।
ਆਲੂ ਬੁਖਾਰਾ।
ਵਾ
ਤੂੰ ਤਾਂ ਹੋ ਜਾ ਕੁਛ
ਮਾਂ ਸਿਖਾਉਂਦੀ ਹੁੰਦੀ ਐ।
ਉਹ ਡੈਡੀ, ਡੈਡੀ ਪ੍ਰੂਫ ਆ, ਡੈਡੀ ਪ੍ਰੂਫ ਆ। ਜਿੱਦਣ ਡੈਡੀ ਰੋਪੜ ਤਾਂ ਡੈਡੀ ਜਦ ਮਾਸੀ ਚੁੱਪ ਨਹੀਂ,
ਮੈਂ ਗੱਲ ਹੋ ਤੀ ਗਈ, ਹੋ ਗਈ ਗਿਆ ਵੀ ਆਲੂ ਘਾਰਾ ਕਹਿੰਦੀ ਕਹੀ ਤਾਂ ਜਾਂਦੇ ਸੀ, ਉਹ ਕਿਹੜਾ ਪ੍ਰੂਫ ਰਹੂਗਾ।
ਕਿਆ ਤੂੰ ਦੱਸਾਂ,
ਪ੍ਰੂਫ ਆ, ਮਾਸੀ
ਲੈ,
ਉਹ ਉਹ ਨਹੀਂ, ਉਹ ਜਾਣ ਕੇ ਕਹਿੰਦੀ ਹੁੰਦੀ ਵੀ ਮੇਰੀ ਗੱਲ ਪਰ ਹੱਸੇ ਤੂੰ ਚੁੱਪ, ਇੱਧਰ ਸੁਣ ਮੇਰੀ ਗੱਲ।
ਮੰਨਦੀ ਨਹੀਂ। ਜਿੱਦਣ ਜਿੱਦਣ
ਉਹ ਜਾਣ ਕੇ ਕਹਿੰਦੀ ਹੁੰਦੀ ਹੈ ਵੀ ਕੋਈ ਟੌਪਿਕ ਰੱਖੇ ਵੀ ਆਪਾਂ ਕਿਸੇ ਨੂੰ ਖੁਸ਼ ਕਰਦੀ ਹੈ, ਉਹ ਬਹੁਤ ਵੱਡੀ ਗੱਲ ਹੈ ਕਿ ਰੋਣਾ ਠੀਕ ਗੱਲ ਹੈ
ਹਾਂ ਹਾਂ, ਉਹਨੂੰ ਪਤਾ, ਉਹ ਪਤਾ, ਉਹ ਮੇਰੀ ਗੱਲ ਸੁਣ,
ਰੋਣਾ।
ਨਾ।
ਉਹਨੇ ਉਹਨੂੰ ਪਤਾ ਵੀ ਦੇਖ, ਇਹਨੇ ਪਹਿਲਾਂ ਕਿਹਾ, ਕਹਿੰਦੀ ਤਿੰਨ ਕਿਲੋ ਅੰਬ ਲਿਆਓ ਜੀ, ਹੈਂ। ਫਿਰ ਇਹਨੇ ਕਿਹਾ, ਕਹਿੰਦੀ ਕੋਈ ਸਬਜ਼ੀ ਲੈ ਆਓ। ਇਹਨੂੰ ਪਤਾ ਵੀ ਹੁਣ ਬੀਪੀ ਵੱਧਣਾ ਜੇ ਮੈਂ ਕੁਛ ਹੋਰ ਕਿਹਾ।
ਹਾਂ,
ਇਹਨੇ ਆਲੂ ਘਾਰਾ ਜਾਣ ਕੇ ਕਹਿਤਾ ਵੀ ਆਲੂ ਘਾਰਾ ਲਾਈ ਵੀ ਇਹਦਾ ਬੀਪੀ ਨਾ ਵਧੇ, ਖੁਸ਼ ਹੋ ਜਵੇ।
ਆਲੂ ਘਰ ਵੀ ਖਸ ਸਮਝ ਗੱਲ ਸਮਝ ਗਿਆ।
ਸਮਝਿਆ? ਮੈਂ ਵੀ ਉੱਤੇ ਵੀ ਆਲੂ ਘਾਰਾ ਕਿਹਾ ਹੁੰਦਾ।
ਆਓ ਦੇ ਭਾਈ ਨੇ ਕਿਹਾ, ਆਲੂ ਬੁਖਾਰਾ ਨਹੀਂ ਯਾਰ, ਆਲੂ ਬੁਖਾਰਾ।
ਆਲੂ ਬੁਖਾਰਾ।
ਲੈ ਘੁੰਮ ਜਾ।
ਬੁਖਾਰਾ
ਉਹ ਜਾਂਦੇ ਇਹਦੇ ਦਿਮਾਗ 'ਚ ਉੱਥੇ ਸੱਟ ਜੀ ਵੱਜੀ।
ਬਖਾਰੀ। ਪਾਪਾ, ਆਲੂ ਬੁਖਾਰਾ ਹੁੰਦਾ ਹੈ, ਆਲੂ ਬੁਖਾਰੀ ਵੀ ਹੁੰਦੀ ਹੁੰਦੀ ਆ।
ਹਾਂ ਲੈ, ਪਤਾ ਨਹੀਂ ਹੁਣ।
ਪਤਾ
ਨਹੀਂ ਤੂੰ ਰੌਂਗ ਰੌਂਗ ਸੁਵੀ, ਤੇਰਾ ਨਿਬੜ ਗਿਆ ਕੰਮ ਹੈ
ਨਾ ਮੇਰੀ ਗੱਲ ਸੁਣ, ਮੈਂ
ਆ ਜੂੜਾ ਰਹਿੰਦਾ ਪੁੱਤ, ਇੱਧਰ ਨੂੰ ਕਰ ਪੁੱਤ, ਘੁੰਮ ਘੁੰਮ ਜਾ।
ਕੰਮ ਫਿਰ।
ਮੈਂ ਨਹੀਂ ਜਾਣਾ।
ਲੈ
ਹਾਂ ਪੁੱਤ, ਤੂੰ ਵੀ ਤੂੰ ਤਾਂ ਡਾਕਟਰ ਬਣ ਜਾਣਾ। ਤਾਂ ਇੱਕ ਵਾਰ ਵੀ ਚਾਚੀ ਘਰ ਨਹੀਂ ਬੁਲਾਈ ਹਾਲ ਤੱਕ, ਚਾਚੀ ਘਰ ਤਾਂ ਬੁਲਾਈ ਨਹੀਂ ਮੇਰੇ ਪੁੱਤ ਨੇ।
ਬੜਾ ਹੋ ਗਿਆ, ਕਾਕੇ ਨਹੀਂ ਜਾਂਦਾ। ਜਾਂਦਾ ਹੁੰਦਾ ਜਾਂਦਾ ਨਾ
ਓਏ
ਆਜਾ ਤਾਂ ਇਧਰ ਰਾਗ ਸਟਾਰਟ ਕਰਨਾ।
ਬੜਾ ਹੋ ਗਿਆ, ਕਾਕੇ ਨਹੀਂ ਜਾਂਦਾ।
ਮੈਂ ਵੀ ਜਾਣਾ ਏ।
ਇਹਨੇ ਇਹਨੂੰ ਆਹ ਨਾ ਇਹਦੇ ਜਿਹੜੀਆਂ ਪੈਨਸਲਾਂ ਜੀਆਂ ਦੇ ਕਿੰਨਾ ਕਰਕੇ ਕੱਲ ਕੰਮ ਹੈ।
ਕਾਕੀ ਮੈਂ ਵੀ ਜਾਣਾ ਈ।
ਇਹ ਹੁਣ ਨਹੀਂ ਮਾਰਦੀ, ਇਹਦੀ ਕੱਲ ਪੂਰੀ ਚੰਗੀ ਤਰ੍ਹਾਂ ਕਲਾਸ ਲੱਗੀ।
ਚੱਲ ਦੇਖਦੇ ਹਾਂ ਫਿਰ।
ਪਾਪਾ।
ਹਾਂਜੀ ਪੁੱਤ, ਹਾਂਜੀ।
ਟੀਕਾ ਲਾ ਦੇ ਇੱਕ ਵੀਰ ਜੀ ਦਾ ਟੀਕਾ ਲਾ ਦੇ, ਸਕੂਲ ਨੂੰ ਜਾਂਦਾ ਨਹੀਂ, ਉਹਦਾ ਟੀਕਾ ਲਾ ਦੇ।
ਪਾਪਾ ਜੀ ਦੇ ਕੋਲ ਨੂੰ ਜਾਂਦੀ ਆ ਬੈਗ ਜਿਹਾ ਚੱਕ ਕੇ, ਪਾਪਾ ਜੀ ਦੀ ਬਾਂਹ 'ਚ ਜਦੋਂ ਟੀਕਾ ਜਿਹਾ ਲਾਉਂਦੀ, ਪਾਪਾ ਜੀ ਕਹਿੰਦੇ ਕਿਹੜਾ ਡਾਕਟਰ ਹੈ?
ਮੇਰਾ ਫੋਨ ਵੱਜਦਾ ਕਿੱਥੇ ਪਿਆ ਯਾਰ?
ਹੂੰ
ਮਾਂ।
ਤੇਰੇ ਕੋਲ ਇੱਥੇ, ਤੇਰੇ ਥੱਲੇ
ਮੇਰੀ ਜੇਬ
ਇੱਕ ਇਹਦਾ ਫੋਨ ਵੀ
ਤੇਰੇ ਥੱਲੇ।
'ਚ ਆ, ਜੇਬ 'ਚ ਆ, ਜੇਬ 'ਚ ਆ।
ਬਸ ਲੈ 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 ਲੈ
ਪਾਪਾ, ਐਮਐਲਏ ਨੂੰ ਫੋਨ
ਹਾਂ
ਹਾਂਜੀ,
ਕਰੋ, ਛੁੱਟੀਆਂ ਵਧਾਵੇ।
ਕਰ। ਅੱਛਾ, ਕਹਿ ਦਵਾਂ, ਅਸੀਂ ਕਹਿ ਦਵਾਂ। ਚੱਲ ਮੈਂ ਸਾਹਿਬ ਨੂੰ ਫੋਨ ਕਰਕੇ ਵੀ ਛੁੱਟੀਆਂ ਵਧਾ ਦਿਓ, ਕਹਿ ਦਵਾਂ ਫੋਨ ਫਿਰ।
ਸ਼ਟਰ ਮੂਹਰੇ ਨੂੰ।
ਕਰ ਦੋ।
ਲੈ ਫਿਰ ਓਕੇ, ਮੈਂ ਪਹਿਲਾਂ ਫੋਨ ਆਹ ਵੀਡੀਓ ਬੰਦ ਕਰਕੇ ਇੱਥੇ ਪਹਿਲਾਂ ਫੋਨ ਹੀ ਕਰ ਦਵਾਂ।
ਠੀਕ ਹੈ, ਠੀਕ ਹੈ।
ਬਣਾਓ।
ਹੂੰ ਆ ਲੈ ਇਹਦਾ ਮੈਂ
ਲੈ ਬੜ
ਆਹ ਇਹ ਦੇਖ ਲਓ ਜੀ ਕੰਮ।
ਇੰਨਾ ਲਾਡ ਵੀ ਨਾ ਕਰੋ ਤੁਸੀਂ ਇਹਨੂੰ ਵੀ ਬੜਾ ਰੋਟੀ ਖਾਂਦੇ ਟਾਈਮ ਤਾਂ ਫੋਨ ਛੱਡੇ ਇਹ।
ਅੱਜ ਦਾ
ਓ ਯਾਰ, ਤੁਸੀਂ ਸਕੂਲ ਜਾਂਦੇ ਵੇਲੇ ਵੀ ਨਹੀਂ ਦੇਖਣ ਦਿੰਦੇ ਨਾ, ਤੁਸੀਂ ਛੁੱਟੀ ਕਰਾਈ।
ਲੈ ਚਲੋ, ਇਹ ਕਿਹੜਾ ਲਾਡ ਆ ਤੇਰੇ ਤਾਂ ਨਾ ਸਰਵਿਸ ਜਦੇ ਆਏ ਆਏ ਹੋ ਜਵੇ ਸਰਵਿਸ ਤੇਰੀ ਤਾਂ ਲੋਟ ਆ ਤੂੰ।
ਹੁਣ ਮੈਂ ਵੀ ਕੁਛ ਨਹੀਂ ਕਹਿਣਾ, ਪਰ ਦਸ ਮਿੰਟ ਹੈ ਇਹਦੇ ਕੋਲ ਹੁਣ।
ਹਰ ਵਾਰ ਫੜ ਛੇਤੀ ਖਾ ਲਾ, ਟਾਈਮ ਹੋ ਗਿਆ ਪੁੱਤ ਤੇਰਾ।
ਹਾਂ
ਕਰ ਲਓ ਜਰਾ।
ਲੈ ਕਰਨ ਕਰਨਾ ਔਜਲਾ ਤਾਂ ਮਤਲਬ ਇਹਨੂੰ ਆ ਪਤਾ ਸਾਰਾ ਪੁੱਠੇ ਸਿੱਧੇ ਇਹਨਾਂ ਦੇ।
ਬੰਦ ਕਰ। ਜਿੰਨੇ ਮਰਜ਼ੀ ਪੁੱਛ ਲੈ ਇਹਨੂੰ, ਕਿਹੜੇ ਔਜਲੇ ਨਾਲ ਕਿਹੜੇ ਫੌਜਲੇ ਆ।
ਹਾਂ ਹਾਂ, ਜਿਹੜਾ ਬ- ਬ- ਮੈਨੂੰ ਇਹ ਦੱਸ, ਸਿੱਖਾਂ ਦੇ ਦਸਵੇਂ ਗੁਰੂ ਕੌਣ ਤੇ?
ਉਹ ਛੱਡ ਦੇ ਇਹਨੂੰ ਹੁਣ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ,
ਹੈਲੋ,
ਹੈਂ, ਪਹਿਲੇ ਗੁਰੂ ਕੌਣ ਤੇ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹਰ ਸ਼੍ਰੀ ਗੁਰੂ ਨਾਨਕ ਦੇਵ ਜੀ,
ਨੌਵੇਂ ਗੁਰੂ ਕੌਣ ਤੇ?
ਸ਼੍ਰੀ ਗੁਰੂ ਤੇਗ ਬਹਾਦਰ ਜੀ,
ਪੰਜਵੇਂ ਗੁਰੂ ਕੌਣ ਤੇ?
ਅੱਗੇ ਨਾ
ਸੋਚ ਲੈਣ ਦੋ ਕਹਿੰਦਾ।
ਇਹਨੂੰ ਬੰਦ ਕਰ, ਪਹਿਲਾਂ ਇਹ ਸੋਚ ਲੈ। ਆ ਪਤਾ ਕਰਨ ਔਜਲਾ ਭੜਕ ਚਾਰੇ ਕੱਢ ਕੇ ਮਾਰਿਆ ਬਾਹਰ।
ਪੰਜਵੇਂ ਗੁਰੂ ਕੌਣ ਤੇ?
ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ।
ਨਹੀਂ ਪੁੱਤ, ਛੇਵੇਂ ਤੇ।
ਛੇਵੇਂ ਤੇ ਉਹ
ਛੇਵੇਂ ਇੱਕਾ।
ਹੁਣ ਪਹਿਲਾਂ ਚੱਲ ਤੂੰ ਸ਼ੁ- ਗੁਰੂਆਂ ਦੇ ਨਾਮ ਸੁਣਾ ਦੇ ਸ਼ੁਰੂ ਤੋਂ ਲੈ ਕੇ ਦਸ ਮੈਂ ਦਸ ਤੱਕ।
ਠੀਕ ਆ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਹਰ ਰਾਏ ਜੀ, ਅਰਜਨ, ਅੱਛਾ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਹਰਗੋਬਿੰਦ ਸਿੰਘ ਜੀ,
ਅਰਜਨ ਜੀ, ਇਹੀ ਆ ਪੰਜਵੇਂ। ਹਰਗੋਬਿੰਦ ਸਿੰਘ ਜੀ, ਹਰ ਰਾਏ ਹਰ ਕ੍ਰਿਸ਼ਨ।
ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਜੀ।
ਹਾਂ,
ਇਹੀ ਤੇ ਅੱਗੇ ਸ਼੍ਰੀ ਗੁਰੂ
ਸਿੱਖਾਂ ਦੇ ਗਿਆਰ੍ਹਵੇਂ ਗੁਰੂ ਕੌਣ ਆ ਫਿਰ?
ਗ੍ਰੰਥ ਸਾਹਿਬ ਜੀ।
ਆ ਲੈ
ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿਣਾ, ਇਕੱਲੇ ਗ੍ਰੰਥ ਸਾਹਿਬ ਜੀ ਨਹੀਂ ਕਹਿਣਾ।
ਹਾਲੇ ਕਹਿੰਦਾ ਮੈਂ ਜਾਣਾ ਨਹੀਂ, ਭੁੱਲਦਾ ਜਾਂਦਾ ਸਾਰਾ ਕੁਛ ਇੰਨੀ ਛੇਤੀ।
ਹਾਂ।
ਉਹ
ਚਾਰ ਸਾਹਿਬਜ਼ਾਦਿਆਂ ਦੇ ਨਾਮ ਕਿਆ ਹੈ?
ਸਾਹਿਬਜ਼ਾਦਾ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਇੱਧਰ
ਹੂੰ
ਉਹ ਕਿਹੜੇ ਮੂੰਹ ਕਰਦੀ ਆ।
ਇਹ ਵੀ ਮੂੰਹ ਅੱਡ ਦੀ ਗੱਲ ਉਹਦੇ ਹੈ।
ਇਹ ਤਾਂ ਜ਼ਰੂਰੀ ਹੈ ਯਾਰ। ਮੈਨੂੰ ਮੈਨੂੰ ਆਹ ਚਾਹੁੰਦਾ ਨਾ ਮੈਂ ਵੀ ਵੀ ਜਿਵੇਂ ਸਾਨੂੰ ਤਾਂ ਚਲੋ ਧਾਰਮਿਕ ਸਬਜੈਕਟ ਆ ਗਿਆ ਦਾ ਸਕੂਲ ਦੇ ਵਿੱਚ, ਹਾਂ, ਉਹਦੇ ਕਰਕੇ ਵੀ ਜਿਵੇਂ ਹੁਣ ਆਪਣੇ ਸਰਕਾਰੀ ਸਕੂਲ ਆ, ਸਰਕਾਰ ਵਾਸਤੇ ਹੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਵੀ ਜਿੰਨੇ ਵੀ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਧਾਰਮਿਕ ਦਾ ਇੱਕ ਅਲੱਗ ਤੋਂ ਸਬਜੈਕਟ ਹੋਣਾ ਚਾਹੀਦਾ, ਜਿਹਦੇ ਵਿੱਚ ਬੱਚਿਆਂ ਨੂੰ ਗਿਆਨ ਹੋਣਾ ਚਾਹੀਦਾ।
ਪੰਜਾਬ ਦੇ ਵਿੱਚ ਆਪਣੇ ਆਪਸ਼ਨਲੀ ਹੋਵੇ, ਮਤਲਬ ਕਹਿਣ ਦਾ ਭਾਵ ਇਹ ਹੋਵੇ ਵੀ ਚਾਹੇ ਤਾਂ ਸਿੱਖੀ ਧਰਮ ਵਾਲਾ ਰੱਖ ਲੈਣ ਅਗਲੇ, ਹਨਾ, ਚਾਹੇ ਮੁਸਲਮ ਧਰਮ ਵਾਲਾ ਰੱਖ ਲਵੇ, ਕਿਉਂਕਿ ਮੁਸਲਮ ਮੁਸਲਮ ਭਾਈਚਾਰੇ ਦੇ ਬੱਚੇ ਵੀ ਹੈਗੇ ਆ, ਹਿੰਦੂ ਭਾਈਚਾਰੇ ਦੇ ਬੱਚੇ ਵੀ ਪੰਜਾਬ ਦਾ, ਹਾਂ, ਵੀ ਉਹ ਅਲੱਗ ਅਲੱਗ ਸਬਜੈਕਟ ਜਿੱਕਣਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਸਬਜੈਕਟ ਰੱਖ ਸਕਦੇ ਆ, ਐਕਸਟਰਾ ਸਬਜੈਕਟ
ਹਾਂ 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 ਜਿਹਨਾਂ ਦੇ ਹਾਂ ਜਿਹੜੇ ਜਿਹਨੂੰ ਮੰਨਦੇ ਆ ਚਾਹੇ। ਹਾਂ ਹਾਂ ਜਿੱਕਣਾ ਆਪਣਾ ਪਲੱਸ ਵਨ ਤੇ ਬਾਅਦ ਹੋਏ ਜਾਂਦਾ ਵੀ ਪੰਜ ਸਬਜੈਕਟ ਲਾਜ਼ਮੀ, ਉਹਦੇ ਬਾਅਦ ਇੱਕ ਜੇ ਤੁਸੀਂ ਐਕਸਟਰਾ ਰੱਖਣਾ ਉਹ ਰੱਖੋ, ਦੋ ਲਾ
ਉਹ ਤਕਰੀਬਨ, ਹਾਂ, ਦੋ ਲਾਜ਼ਮੀ, ਦੋ ਲਾਜ਼ਮੀ, ਤਿੰਨ ਤੁਹਾਡੇ ਚੁਆਇਸ ਵਾਲੇ।
ਕਿਆ ਤਾਂ ਕੁੜੀ ਪੁੱਛ
ਹਾਂ
ਹਾਂ,
ਕੁੜੀ ਨੂੰ ਮੈਂ ਐ ਸਮਝਾ ਕੇ ਆਈ ਆ,
ਵੀ ਉੱਕਣਾ ਉੱਕਣਾ ਹੋਵੇ।
ਉਹ ਉਹ
ਤੇ ਹੁਣ ਛੇਤੀ ਕਰੋ ਪੁੱਤ, ਛੇਤੀ ਕਰੋ, ਛੇਤੀ ਚਲੋ,
ਉਹ ਤੈਨੂੰ ਮੈਂ ਬਾਅਦ ਚ ਸਮਝਾ ਦੂੰ। ਖੇਤੀ ਨੂੰ ਕਹਿੰਦੀ ਹੈ,
ਦੇ ਦੋ।
ਛੇਤੀ ਕਰੋ।
ਫਿਰ ਕਿਆ ਹੋ ਗਿਆ?
ਉਹਨੇ ਬਾਥਰੂਮ ਕਰਤਾ।
ਫਿਰ ਉਹ ਕਹਿੰਦੇ ਨਾ ਕਰਦੀ ਤਾਂ ਹੋਊਗੀ ਉਹ।
ਕਿਆ ਹੋ ਗਿਆ ਤੁਸੀਂ ਆਪਣਾ,
ਸਮਝੀ ਨੀ ਤੁਸੀਂ ਗੱਲ ਨੂੰ।
ਕਿਆ ਹੋ ਗਿਆ?
ਚਲੋ ਉਠੋ ਬਈ, ਚੱਲ ਕਰਨੇ ਯਾਰ, ਖਤਮ ਕਰ ਦੇਣਾ।
ਖੇਤੀ ਰੀਤ ਨੇ ਬਾਥਰੂਮ ਕਰਤਾ।
ਇਹ ਹੈ ਜੀ ਕੜੀ ਚੌਲ।
ਚਲੋ
ਕੜੀ ਚੌਲ ਖਾ ਕੇ ਹੁਣ ਦੇਖਦਾ ਹੈ ਬਾਅਦ ਵਿੱਚ ਜਾ ਰਿਹਾ ਹੈ।
ਇਹਨੇ ਕਹਿਣਾ ਹੁਣ ਮੈਨੂੰ ਛੱਡ ਕੇ ਆਓ, ਮੈਂ ਛੱਡ ਕੇ ਆਉਣਾ ਵੀ ਮੈਂ ਇਹਦੀ ਮੈਡਮ ਨੂੰ ਕਹਿਣਾ ਜੀ ਅੱਜ ਇਹਦੀ ਥੋੜ੍ਹੀ ਜਿਹੀ ਸਰਵਿਸ ਵਧੀਆ ਢੰਗ ਨਾਲ ਕਰਿਓ ਵੀ ਪੜ੍ਹਾਈ
ਚੱਲ ਚੱਲ, ਵਧੀਆ ਢੰਗ ਨਾਲ ਪੜ੍ਹਾਈ ਦੀ ਸਰਵਿਸ।
ਅੱਜ ਪਹਿਲੇ ਦਿਨ ਕੋਈ ਮਾੜਾ ਮਾਰਦੀ ਨਹੀਂ,
ਦੀ। ਹੈਂ
ਅੱਜ ਦੇ ਦਿਨ ਕਹਿੰਦਾ ਕੋਈ ਮੈਡਮ ਨਹੀਂ ਮਾਰਦੀ।
ਕਾਤੇ ਨਹੀਂ ਮਾਰਦੀ ਵੀ ਪ੍ਰਧਾਨ ਦਾ ਮੁੰਡਾ।
ਦੇਖ ਲਿਓ।
ਹਾਂ,
ਉਹ ਡਰਦੇ ਅੱਜ ਕੱਲ੍ਹ ਦੇ ਜਵਾਕਾਂ ਨੇ, ਟੀਚਰਾਂ ਦੇ ਮਨ 'ਚ ਵੀ ਡਰ ਪਾਇਆ ਵਾ ਹੈਂ ਵੀ ਕੋਈ ਨਾ ਕੋਈ ਪੰਗਾ ਖੜਾ ਹੋ ਜਾਂਦਾ, ਫਿਰ ਮਾਂ ਬਾਪ ਜਾ ਕੇ ਖੜ ਜਾਂਦੇ, ਜਾ ਕੇ ਹੱਲਾਸ਼ੇਰੀ ਦੇ ਦਿੰਦੇ
ਮਾਰਦੇ ਨਹੀਂ।
ਕਿਆ ਆ?
ਜਵਾਕਾਂ ਨੂੰ ਵੀ
ਤੂੰ ਵੀ ਜਾਣਾ, ਚਲੇ ਜਾਈਂ।
ਉਹ ਕਹਿੰਦੀ ਮੈਂ ਰੋਟੀ ਮੰਗਦੀ ਆ, ਉਹ ਕਹਿੰਦੀ ਤੂੰ ਵੀ ਜਾਣਾ ਚਲੀ ਜਾਈਂ, ਪਤਾ
ਅੱਲਾ ਬੂ
ਕਹਿੰਦੀ ਮੈਂ ਜਾਣਾ।
ਆਏ ਨਹੀਂ ਕਿਹਾ ਉਹਨਾਂ, ਕਹਿੰਦੀ ਮੈਂ ਰੋਟੀ।
ਲੈ ਅਲਾ ਹਲਾ ਖਾਂਦੀ ਨਹੀਂ।
ਚਲੋ ਜੀ, ਚੱਕ ਬੈਗ ਸ਼ੈਗ ਆਪਣਾ।
ਪਰ ਇਹਨੂੰ ਰੀਤ ਨੂੰ ਰਹਿਣ ਦੇ ਯਾਰ,
ਹਾਂ,
ਨਹੀਂ ਯਾਰ ਨਹੀਂ
ਭਲਾ ਇੱਧਰ ਰਹਿਣ ਦੇ, ਤੂੰ ਸਕੂਲ ਨੂੰ ਰਹਿਣ ਦੇ ਜਾਣ ਨੂੰ, ਤੂੰ ਰਹਿਣ ਦੇ ਸਕੂਲ ਨੂੰ ਜਾਣ ਨੂੰ,
ਪਾਪਾ, ਨਾਲੇ ਮੇਰੇ ਬੂਟ ਨਹੀਂ ਆਉਂਦੇ, ਮੇਰੇ ਪੈਰ ਬਹੁਤ ਵੱਧਦੇ।
ਬੈਗ ਨੂੰ ਤੇਰੇ ਬੂਟ ਨਹੀਂ ਹੈਗੇ, ਦੇਖ ਲੈ ਵਿੱਚ ਬੋਲਦਾ ਹੈ।
ਹਾਂ, ਨਾਲੇ ਬੂਟ ਲੈਣੇ ਚੱਲੂਗੇ, ਨਾਲੇ ਸ਼ਾਪਿੰਗ ਕਰ ਲਿਆਉਂਗੇ ਕੱਪੜੇ,
ਕੋਈ ਨਹੀਂ, ਚੱਲੂਗੇ, ਕੋਈ ਨਹੀਂ, ਹਲ ਹੋ ਜਾ, ਆ ਗਿਆ ਮੈਂ।
ਨਾਲੇ ਕਹਿੰਦੇ ਪੀਜ਼ਾ ਖਾ ਲੈਂਗੇ।
ਚਲੋ ਚਲੋ ਚਲੋ
ਤੂੰ ਰਹਿਣ ਦੇ ਰੀਤ ਨੂੰ, ਛੱਡ ਦੇ ਰੀਤ ਨੂੰ, ਰਹਿਣ ਦੇ ਯਾਰ।
ਭਾਈ ਅਸੀਂ ਨਹੀਂ ਛੱਡਣੀ ਤੁਹਾਡੀ ਕੁਕੀ। ਚੱਲ ਭਾਈ,
ਹੌਲੀ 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 ਬੈਗ ਦਾ ਹੀ ਬਦਨਾ।
ਬਾਏ ਬਾਪੂ।
ਬਾਏ ਬਾਏ।
ਚੱਲ ਆਪਾਂ ਰਹਿਣ ਦੇ, ਆ ਉਧਰ ਨੂੰ ਚੱਲੀਏ ਘੁੰਮਣਾ, ਰਹਿਣ ਦੇ ਜਾ ਹਨਾ ਡੈਡੀ ਨਾਲ। ਚਲੋ ਆਜੋ ਇੱਧਰ ਨੂੰ ਆਜੋ ਆਪਾਂ। ਬਾਲ ਬਈ ਬਾਲ, ਐ ਤੇਰੀ ਐ ਤੇਰੀ ਬਾਲ ਓਏ ਕੁੱਤੇ।
ਆਏ
ਮਾਰ।
ਚੱਲ ਵੀ ਬੈਠ।
ਚੱਲ।
ਧੋਣੇ ਵਾਲੀ ਹੋ ਗਈ ਹੋਈ ਸਕੂਟਰੀ। ਆ ਜਾ, ਆਪਾਂ ਗੱਡੀ ਵਿੱਚ ਜਾਂਦੇ ਦੋਨੇ ਜਣੇ। ਪੰਗ ਆ ਜਾ, ਗੱਡੀ ਚੱਲੀ ਆਪਾਂ।
ਹਾਂ, ਖੜ ਜਾ, ਮੈਂ ਅੱਗੇ ਬਹਿਣਾ, ਤੂੰ ਅੱਗੇ ਖੜ ਜੀ, ਚੱਲ।
ਕਰਨ ਨਹੀਂ, ਤੂੰ ਪਿੱਛੇ ਚੱਲ, ਪਿੱਛੇ ਬੈਠ।
ਤੂੰ ਹੁਣ ਛੋਟਾ ਜਿਹਾ, ਤੂੰ ਅਠਾਰਾਂ ਸਾਲ ਦਾ ਹੋ ਗਿਆ, ਉਹ ਤੋਂ ਬਾਅਦ ਤੂੰ ਜੋ ਮਰਜ਼ੀ ਚਲਾ।
ਜਾ ਜਾਂ ਤੇਰਾ ਮਸਲਾ ਹੱਲ ਹੈ। ਚਲੋ ਜੀ, ਠੀਕ ਆ ਜੀ, ਕਹਿੰਦੇ ਬਾਏ ਬਾਏ।
ਬਾਏ।
ਮਿਲਦਾ ਜੀ ਕਿਸੇ ਅਗਲੇ ਬਲੌਗ 'ਚ।
ਹਾਂ,
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਕਿਆ ਫੇਰ ਮਿਲਦੇ ਆ ਜੀ।
ਬਾਏ ਬਾਏ, ਅਗਲੀ ਵੀਡੀਓ ਚ ਮਿਲ ਜਾਏਗਾ। ਹਾਂ, ਓਕੇ।
ਠੀਕ ਹੈ ਜੀ।